ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀ ਅਮੂਪੁਰ ਪਿੰਡ, ਕਰਨਾਲ ਦੇ ਕੋਲ ਇਹ ਪਿੰਡ ਹੈ। ਇੱਥੇ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ, sikh ਪਰਿਵਾਰਾਂ ਦੇ ਘਰ ਢਾਹ ਦਿੱਤੇ ਗਏ ਨੇ। ਇਸ ਪਰਿਵਾਰ ਦੇ ਘਰ ਢਾਹਣ ਦਾ ਕਾਰਨ ਜਾਣਾਂਗੇ, ਇਸ ਪਰਿਵਾਰ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਦੇਖ ਸਕਦੇ ਹੋ ਘਰ ਢਹਿ ਢੇਰੀ ਕਰ ਦਿੱਤਾ ਗਿਆ। ਬਹੁਤ ਵੱਡਾ ਇੱਕ ਡੇਰਾ ਸੀ ਇਹਨਾਂ ਦਾ, ਜਿੱਥੇ ਜ਼ਮੀਨ ਜ਼ਮੀਨ ਦੇ ਨਾਲ ਹੀ ਜ਼ਮੀਨ ਹੈ ਜਿੱਥੇ ਉਹ ਰਹਿੰਦੇ ਸੀ। ਪਿੰਡ ਦੇ ਸਰਪੰਚ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸਾਰਾ ਪਰਿਵਾਰ ਦੇਖੋ ਪਰਾਂ ਤੋਂ ਇੱਕ ਬਾਹਰ ਬੈਠਾ ਹੋਇਆ ਹੈ। ਤੇ ਜਾਣਾਂਗੇ ਕਿ ਕੱਲੀ ਕੱਲੀ ਚੀਜ਼ ਦੇਖੋ ਭੰਨ ਦਿੱਤੀ ਗਈ ਹੈ ਮਸ਼ੀਨਾਂ ਨਾਲ ਤੋੜ, ਜੇਸੀਬੀ ਮਸ਼ੀਨਾਂ ਨਾਲ ਤੋੜਿਆ ਗਿਆ ਸਮਾਨ ਹੈ ਸਾਰਾ ਦੇਖੋ। ਤੇ ਪਰਿਵਾਰ ਕੋਲ ਜਾਣਾਂਗੇ ਘਟਨਾ ਕਿਵੇਂ ਵਾਪਰੀ, ਕੀ ਹੋਇਆ ਸੀ, ਐਸਾ ਐਸਾ ਕਾਰਨ ਕੀ ਬਣਿਆ ਕਿ ਪਿੰਡ ਦੇ ਸਰਪੰਚ ਨੂੰ ਇਹ ਕਾਰਵਾਈ ਇਹਨਾਂ ਤੇ ਕਰਨੀ ਪਈ। ਬਾਬਾ ਜੀ ਨਾਲ ਗੱਲ ਕਰਾਂਗੇ। ਬਾਪੂ ਜੀ ਜੇ- ਜਿਹੜੇ ਘਰ ਦੇ ਮਤਲਬ ਮੇਨ ਮੁਖੀਆਂ ਨੇ, ਜਿਨ੍ਹਾਂ ਜਿਨ੍ਹਾਂ ਦੇ ਹੱਥ ਦੇਖੋ ਸਾਰੀ ਜ਼ਿੰਦਗੀ ਇੱਥੇ ਰਹੇ, ਉੱਨੀ ਸੌ ਸੰਤਾਲੀ ਤੋਂ ਬਾਅਦ, ਵੰਡ ਤੋਂ ਬਾਅਦ ਇੱਥੇ ਆਉਂਦੇ ਨੇ। ਤੇ ਬਾਪੂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀ ਬਾਪੂ ਜੀ, ਤੁਸੀਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀ ਤੇ ਕੀ ਕਾਰਨ ਬਣਿਆ ਕਿ ਤੁਹਾਡਾ ਘਰ ਢਾਹ ਦਿੱਤਾ ਗਿਆ? ਪਿੰਡ ਦੇ ਸਰਪੰਚ ਵੱਲੋਂ ਇਹ ਕਾਰਵਾਈ ਕੀਤੀ ਗਈ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ?
ਅਸੀਂ ਜੀ ਜੋ ਜਦੋਂ ਜੰਗਲ ਸੀ ਇੱਥੇ ਤੇ ਸਾਨੂੰ ਬਜ਼ੁਰਗਾਂ ਨੇ ਇੱਥੇ ਬਹਾ ਦਿੱਤਾ।
ਹਾਂਜੀ,
ਸਾਡੇ ਕੋਲ ਕੋਈ ਪ੍ਰੋਪਰਟੀ ਨਹੀਂ ਸੀ, ਕੋਈ ਵਸਣ ਨੂੰ ਕੋਈ ਸਾਡੇ ਕੋਲ ਸ਼ੈ ਨਹੀਂ ਸੀ, ਕੋਈ ਐਸੀ ਚੀਜ਼ ਵੀ ਅਸੀਂ ਮੁੱਲ ਖਰੀਦ ਲਈਏ। ਸਾਨੂੰ ਉਹਨਾਂ ਨੇ ਇੱਥੇ ਬਹਾਤਾ। ਹਾਂ, ਜੰਗਲ ਪੱਟ ਕੇ ਆਬਾਦ ਕਰਕੇ ਆਪਦੇ ਘਰ ਬਣਾਏ। ਘਰ ਬਣਾਉਣ ਤੋਂ ਕੋਈ ਚਾਹਾਂ ਕਿੱਲੇ ਵੀ ਆਬਾਦ ਕੀਤੇ, ਸਾਰਿਆਂ ਦੇ ਪਿੰਡ ਦੀ ਸਲਾਹ ਨਾਲ ਕੀਤੇ, ਹਾਂ, ਕੋਈ ਕਿਸੇ ਤੋਂ ਧੱਕਾ ਨਹੀਂ ਕੀਤਾ ਸੀ। ਤੋ ਅਸੀਂ ਫਿਰ ਇਹ ਬਾਤ ਕਰਦੇ ਕਰਦੇ ਆਪਦਾ ਦਾ ਸੰਯੋਗ ਰੱਖਿਆ ਜਿੰਨਾ ਚਿਰ ਸਾਡੇ ਨੈਣ ਪ੍ਰਾਣ ਚੱਲੇ ਨੇ। ਤੇ ਜਦੋਂ ਉਦੋਂ ਪਿੱਛੇ ਅਸੀਂ ਕਿਰਾਏ ਕਰੂਏ ਤੇ ਕਰਾ ਲੈਂਦੇ ਹਾਂ। ਹੁਣ ਆਣ ਕੇ ਮਤਲਬ ਪਿੱਛੋਂ ਆਣ ਕੇ ਸਾਡੇ ਤੇ ਇਹਨਾਂ ਨੇ ਕੋਈ ਕੇਸ ਵਾਰਾ ਕਰ ਦਿੱਤਾ। ਕੇਸ ਵਾਰਾ ਕਰਕੇ ਉਹਦੇ ਵਿੱਚ ਬੁੱਢੇ ਦਾ ਸਾਡਾ ਬਜ਼ੁਰਗ ਜਿਹੜਾ ਸੀ ਉਹਦੇ ਨਾਲ ਕੇਸ ਕੀਤਾ ਗਿਆ। ਕੇਸ ਕਰਕੇ ਤੇ ਉਹਨੂੰ ਮਤਲਬ ਗੁਜ਼ਰ ਗਏ ਉਹ। ਉਹ
ਚੁਰਾਨਵੇਂ ਚ ਚੁਰਾਨਵੇਂ ਚੋਂ ਗੁਜ਼ਰ ਜਾਂਦੇ ਨੇ। ਚੁਰਾਨਵੇਂ ਤੋਂ ਬਾਅਦ ਫਿਰ ਸਾਡੀ ਗਰਦੌਰੀ ਹੋ ਜਾਂਦੀ ਹੈ, ਪਟਵਾਰੀ ਸਾਡੀ ਗਰਦੌਰੀ ਚੜਾ ਦਿੰਦੇ ਆ।
ਹਾਂ,
ਉਸ ਤੋਂ ਬਾਅਦ ਅੱਜ ਤੱਕ ਸਾਡੀ ਗਰਦੌਰੀ ਚੱਲਦੀ ਆ ਰਹੀ ਹੈ ਜੀ।
ਇਹ ਜਗ੍ਹਾ ਤੁਹਾਡੀ ਸੀ, ਮਤਲਬ ਗਰਦੌਰੀ ਤੁਹਾਡੇ ਨਾਂ ਤੇ ਸੀ।
ਹਾਂਜੀ ਹਾਂਜੀ,
ਹਾਂ, ਸਾਡੇ ਨਾਮ ਗਰਦੌਰੀ ਜਮਾ ਵਧੀਆ ਹਰ ਜਗ੍ਹਾ।
ਫਿਰ ਘਰ ਕਿਉਂ ਆ ਹੁਣ ਕਿ ਇੰਨੇ ਸਾਲਾਂ ਤੋਂ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਬਾਪੂ ਜੀ?
ਸੱਤਰ ਸਾਲ।
ਸੱਤਰ ਸਾਲ ਤੋਂ ਹੋ ਗਏ।
ਸੱਤਰ ਸਾਲ ਤੋਂ ਇੱਥੇ ਰਹਿ ਰਹੇ ਹੋ।
ਹਾਂਜੀ,
ਸੱਤਰ ਸਾਲ ਬਾਅਦ ਹੁਣ ਇਹ ਜਿਹੜੀ ਕਾਰਵਾਈ ਤੁਹਾਡੇ ਤੋਂ ਹੀ ਕਦੋਂ ਤੋਂ ਹੋਣ ਲੱਗੀ ਆ?
ਇਹ ਇਹ ਮਤਲਬ ਆਹ ਸਾਲ ਤੋਂ ਹੀ ਹੋਣ ਲੱਗੀ ਬਸ।
ਇੱਕ ਸਾਲ ਤੋਂ ਹੋਣ ਲੱਗੀ।
ਹਾਂਜੀ ਹਾਂਜੀ, ਹਾਂ,
ਅੱਛਾ ਜੀ। ਤੇ ਸਾਲ ਵਿੱਚ ਫਿਰ ਉਸ ਤੋਂ ਬਾਅਦ ਤੁਹਾਨੂੰ ਕੋਈ ਨੋਟਿਸ ਦਿੱਤਾ ਗਿਆ ਜਦੋਂ ਤੁਹਾਡਾ ਘਰ ਢਾਹਣ ਵਾਸਤੇ ਤੁਹਾਨੂੰ ਕੋਈ?
ਪਹਿਲੋਂ ਸਾਨੂੰ ਨੋਟਿਸ ਆਇਆ ਸੀ।
ਕੀ ਆਇਆ ਸੀ ਨੋਟਿਸ?
ਉਹ ਨੋਟਿਸ ਇਹ ਆਇਆ ਸੀ ਬਈ ਪੈਲੀ ਦਾ ਆਇਆ ਸੀ।
ਅੱਛਾ।
ਪੈਲੀ ਦਾ ਆ ਕੇ ਬਈ ਤੁਸੀਂ ਇਹਨੂੰ ਖਾਲੀ ਕਰੋ ਤੇ ਨਹੀਂ ਤੇ ਆਪਣਾ ਇੱਥੋਂ ਤੁਹਾਡਾ ਡੇਰਾ ਢਾਇਆ ਜਾਏਗਾ।
ਅੱਛਾ ਜੀ।
ਅਸੀਂ ਫਿਰ ਕੀ ਕੀਤਾ, ਅ- ਜਦੋਂ ਆਇਆ ਪ੍ਰਸ਼ਾਸਨ, ਅਸੀਂ ਉਹਨਾਂ ਨੂੰ ਆਖਿਆ ਵੀ ਡੇਰਾ ਅਸੀਂ ਨਹੀਂ ਢਾਹਣ ਦਿੰਦੇ।
ਓਕੇ।
ਤੇ ਪੈਲੀ ਜਿਹੜੀ ਉਹ ਧੱਕੇ ਨਾਲ ਸਾਡੇ ਤੋਂ ਕਬਜ਼ਾ ਲੈ ਗਏ ਸੀ।
ਓਕੇ।
ਉਦੋਂ ਬਾਅਦ ਫਿਰ ਸਾਨੂੰ ਮਤਲਬ ਅਸੀਂ ਉੱਤੇ ਪੜਤਾਲ ਕੀਤੀ, ਪੈਲੀ ਸਾਡੇ ਨਾਂ ਹੀ ਮਤਲਬ ਗਰਦੌਰੀਆਂ ਚੱਲ ਰਹੀਆਂ ਨੇ।
ਹੂੰ ਹੂੰ
ਦੋ ਫਸਲ ਸਰਪੰਚ ਖੁਦ ਆਪਣੇ ਘਰ ਲੈ ਗਿਆ ਇੱਥੋਂ ਚੁੱਕ ਕੇ। ਹੁਣ ਅਸਾਂ ਦਾ ਪੈਲੀ ਵਾਹੀ ਏ ਤੇ ਸਾਡੇ ਤੋਂ ਉਹਨੇ ਆ ਧੱਕਾ ਕਰ ਦਿੱਤਾ। ਕੋਈ ਨੋਟਿਸ ਨਹੀਂ, ਕੋਈ ਕਿਸੇ ਦੀ ਕਾਨੂੰਨ ਨਹੀਂ, ਕੋਈ ਕਿਸੇ ਦੀ ਸਾਡੀ ਉਹਨੇ ਸੁਣਾਈ ਨਹੀਂ ਕੀਤੀ।
ਹਾਂ,
ਬਸ ਉਹਨੇ ਇਹ ਕੀਤਾ ਵੀ ਇਹਨਾਂ ਨੂੰ ਇੱਥੋਂ ਖੇੜਿਆ ਜਾਏ, ਪੈਲੀ ਦਾ ਮਾਲਕ ਮੈਂ ਬਣ ਜਾ।
ਤੇ ਫਿਰ ਤੁਹਾਨੂੰ ਜਦੋਂ ਤੁਹਾਡੇ ਘਰ ਕਾਰਵਾਈ ਕੀਤੀ ਗਈ, ਤੁਸੀਂ ਕਿੱਥੇ ਸੀ, ਪਰਿਵਾਰ ਕਿੱਥੇ ਸੀ ਉਸ ਸਮੇਂ?
ਹਾਂਜੀ, ਇਸ ਤਰ੍ਹਾਂ ਸੀ ਜਦੋਂ ਸਾਨੂੰ ਦੇ ਨਹੀਂ ਸਾਂ ਅਸੀਂ ਉਹ- ਉੱਥੇ ਸੀ ਲੇਡੀਆਂ ਸਾਡੇ ਪੁੱਤਰ ਪੁੱਤ- ਬੇਟੇ ਵੀ ਸਾਡੇ ਘਰੇ ਹੀ ਸਨ ਮੌਕੇ ਦੇ ਉੱਤੇ।
ਅੱਛਾ, ਘਰ ਕੌਣ ਕੌਣ ਸੀ? ਕੋਈ ਲੇਡੀਜ਼ ਸੀ ਘਰ 'ਚ, ਬੰਦੇ ਸਾਰੇ ਡੀਸੀ ਦਫ਼ਤਰ ਗਏ? ਅੱਛਾ ਅੱਛਾ, ਤੁਸੀਂ ਗਏ ਸੀ ਦਫ਼ਤਰ?
ਇਹਨਾਂ ਨੂੰ ਫੜ ਕੇ ਕਿ ਨਹੀਂ, ਪੁਲਿਸ ਪਹਿਲੋਂ ਹੀ ਲੈ ਗਈ ਸਾਰਿਆਂ ਨੂੰ ਜਿੰਨਾ ਵੀ ਇੱਥੇ ਪਰਿਵਾਰ।
ਹਾਂ, ਕਿੰਨੀ ਫੋਰਸ ਆਈ ਸੀ ਪੁਲਿਸ?
ਪੁਲਿਸ ਦਾ ਦੋ ਸੌ ਢਾਈ ਸੌ ਬੰਦਾ ਸੀ ਸ਼ੁਰੂ ਤੋਂ ਪਹਿਲੋਂ ਆਏ।
ਅੱਛਾ,
ਤੇ ਜਦੋਂ ਅਸੀਂ ਆਏ ਆ, ਅਸੀਂ ਰੋਲਾ ਪਾਇਆ, ਉਹਨਾਂ ਹੋਏ ਇੱਕ ਹੋਰ ਬੁਲ- ਜਿਹੜੀ ਬੱਸ ਫੁੱਲ ਆਈ ਭਰੀਚ ਕੇ ਪੁਲਿਸ ਦੀ। ਤੇ ਉਦੋਂ ਬਾਅਦ ਫਿਰ ਇਹਨਾਂ ਸਾਡੇ ਨਾਲ ਇਹ ਧੱਕਾ, ਹਾਂ ਪੁੱਛਿਆ ਸਾਡਾ ਉਹਨਾਂ ਨਾ ਅੱਗੋਂ ਸਾਨੂੰ ਉਹਨਾਂ ਸੁਰ ਜਵਾਬ ਦਿੱਤਾ, ਨਾ ਹੀ ਸਾਡੇ ਅੱਗੇ ਬੋਲੇ ਨੇ। ਹਾਂ ਆਖਿਆ ਵੀ ਇਹ ਕਿਹੜੀ ਚੀਜ਼ ਤੋਂ ਤੁਸੀਂ ਸਾਡਾ ਨੁਕਸਾਨ ਕੀਤਾ ਹੈ?
ਕੋਈ ਸਾਨੂੰ ਵਿਖਾਇਆ ਜਾਏ ਵੀ ਆਹ ਕਾਨੂੰਨ ਹੈ।
ਅੱਗ-
ਨੇੜੇ ਹੋ ਜਾ ਉਧਰ, ਉੱਪਰ ਰੱਖ ਲਓ ਜੀ।
ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਦੱਸੋ ਵੀ ਅਸੀਂ ਘਰ ਨਹੀਂ,
ਵਿੱਚ ਲਾਈਵ ਚੱਲਦਾ। ਹਾਂਜੀ,
ਅਸੀਂ ਘਰ ਨਹੀਂ ਤੇ ਸਾਡੇ ਨਾਲ ਇਹ ਬੇਲ ਨਾ ਕਿਉਂ ਹੋਇਆ, ਕਿਹੜੀ ਗੱਲ ਤੋਂ ਹੋਇਆ? ਉਹਨਾਂ ਅੱਗੋਂ ਨੀਵੀਆਂ ਪਾਲੀਆਂ ਨੇ ਸਾਡੇ ਅੱਗੇ, ਸਾਨੂੰ ਕੋਈ ਉਹਦਾ ਜਵਾਬ ਨਹੀਂ ਦਿੱਤਾ।
ਜਿਹੜੇ ਅਫਸਰ ਆਏ ਸੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਉਹਨਾਂ ਦੀ ਹੋਈ ਸਾਡੀ ਗੱਲਬਾਤ।
ਹਾਂ
ਡੀਐਸਪੀ ਸਨ, ਬੀਡੀਓ ਸੀ ਜੀ, ਫੈਕਟਰੀ ਸਨ, ਤੇ ਇੱਕ ਉਹ ਜਿਹੜਾ ਅਮ, ਉਹ ਕੀ ਨਾਂ ਲੈਂਦੇ ਉਹਦਾ,
ਹਾਂਜੀ,
ਚਲੋ ਅੱਗੇ। ਚਲ ਕੋਈ
ਚਲੋ ਕੋਈ ਨਹੀਂ।
ਹਾਂ, ਪੰਜ ਛੇ ਅਫਸਰ ਸਨ ਜੀ ਵੱਡੇ।
ਸਾਰਾ ਮਹਿਕਮਾ ਸੀ।
ਉਹਨਾਂ ਕੋਈ ਸਾਨੂੰ
ਫਿਰ ਤੁਹਾਨੂੰ ਬੱਸਾਂ 'ਚ ਭਰ ਕੇ ਲੈ ਗਏ ਪਰਿਵਾਰ ਨੂੰ?
ਆਸ ਜਿਹੜੇ ਸਾਡੇ ਪਰਿਵਾਰ ਸੀ ਨਾ, ਉਹਨਾਂ ਨੂੰ ਬੱਚਿਆਂ ਨੂੰ ਅੱਜ ਮਰੋੜ ਮਰੋੜ ਕੇ ਸੱਟਿਆ।
ਬੱਚਿਆਂ ਨੂੰ ਧੱਕੇ ਨਾਲ ਸੁੱਟ ਸੁੱਟ ਕੇ ਬੱਸਾਂ 'ਚ ਮਰੋੜ ਕੇ
ਜਿਹੜਾ ਡਿੱਗ ਪਿਆ ਗਸ਼ ਖਾ ਕੇ, ਇੱਕਦਮ ਵੇਖ ਕੇ ਉਹਨੂੰ ਇੰਝ ਖਿੱਚਿਆ ਜਿਵੇਂ ਕੁੱਤੇ ਮਰੇ ਨੂੰ ਪਰਾਂ ਸੱਟ ਦਈਏ। ਇਸ ਤਰ੍ਹਾਂ
ਫਿਰ ਫਿਰ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਉਹਨਾਂ?
ਉੱਥੋਂ ਇਹਨਾਂ ਨੂੰ ਉੱਥੇ ਲੈ ਗਏ ਥਾਣੇ। ਉਦੋਂ ਬਾਅਦ ਫਿਰ ਅਸੀਂ ਉੱਥੋਂ ਕ- ਕਰਨਾਲੋਂ ਆਏ, ਡੀਸੀ ਸਾਹਿਬ ਸਾਨੂੰ ਨਹੀਂ ਮੌਕੇ ਤੇ ਮਿਲੇ।
ਤਾਂ ਉੱਥੇ ਮਸ਼ੀਨਾਂ ਨਾਲ ਢਾਇਆ ਗਿਆ ਸਾਰਾ ਘਰ,
ਇੱਥੇ ਮਸ਼ੀਨਾਂ ਨਾਲ ਢੇਰੀ ਕੀਤਾ ਗਿਆ ਸਾਡੇ ਆਉਂਦਿਆਂ ਨੂੰ। ਕੋਈ ਸਾਡੀ ਅਸੀਂ ਵੇਖਿਆ ਹੀ ਨਹੀਂ ਸਮਾਨ, ਸਾਡੇ ਨੂੰ ਪਤਾ ਹੀ ਨਹੀਂ ਸਾਡੇ ਨੂੰ
ਸਮਾਨ ਕੱਢਣ ਨਹੀਂ ਦਿੱਤਾ ਗਿਆ ਤੁਹਾਨੂੰ?
ਕੌਣ ਲੈ ਗਿਆ, ਕਿੱਧਰ ਲੈ ਗਏ ਨੇ।
ਢੇਰੀ ਹੋਈ ਪਈ ਏ। ਜਦੋਂ ਇਹ ਅਗਾਂਹ ਟੱਕਰ ਗਈ ਏ, ਉਦੋਂ ਅਸਾਂ ਆਖਿਆ ਵੀ ਤੁਸੀਂ ਇਹ ਕਿਉਂ ਕੰਮ ਕਰਦੇ ਜੇ? ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ, ਹਟ ਕੇ ਫਿਰ ਟੱਕਰ ਲਾ ਦਿੱਤੀ ਏ।
ਫਿਰ ਇੰਨਾ ਵੀ ਸਾਡਾ ਇੱਕ ਅੱਧਾ ਕਮਰਾ ਮਤਲਬ ਕਿਹੜੀ ਚੀਜ਼ ਤੋਂ ਜਾਂ ਤੋਂ ਕਿਸੇ ਨੂੰ ਤਾਬ ਆਈ ਹੈ ਜਾਂ ਕਿਹੜੀ ਚੀਜ਼ ਆਈ ਹੈ, ਉਹ ਇੱਕ ਚੀਜ਼ ਕੁੱਲਾ ਛੱਡ ਕੇ ਬਾਕੀ।
ਬਾਪੂ ਫਿਰ ਤੋਂ ਪੁਰਾਣੇ ਸਮੇਂ ਦੀ ਫੋਟੋ ਬਾਪੂ ਹੱਥ ਫੜੀ ਦੇਖੋ, ਇਹ ਫੋਟੋ ਬਚੀ ਇਹਨਾਂ ਕੋਲ ਸਮਾਨ ਦੇ ਵਿੱਚੋਂ।
ਹਾਂ
ਤੇ ਆਹ ਦੇਖੋ, ਇਹਨਾਂ ਪੁਰਾਣੇ ਸਮੇਂ ਤੇ ਇੱਥੇ ਵਾਹੁੰਦੇ ਹੁੰਦੇ ਸੀ, ਖੇਤ ਵਾਹੁੰਦੇ ਹੁੰਦੇ ਸੀ ਨਾ ਬਾਪੂ ਇਹ?
ਹਾਂਜੀ ਹਾਂਜੀ, ਮੈਂ ਹੀ ਬਾਂਦਾ ਰਿਹਾ ਹਾਲ।
ਤੁਸੀਂ ਵਾਹੁੰਦੇ ਰਹੇ ਖੇਤ? ਤੇ ਦਿਖਾ ਦਿਓ ਕੀ ਕੀ ਟੁੱਟ- ਸਮਾਨ ਤੁਹਾਡਾ ਤੋਂ ਖਰਾਬ ਹੋਇਆ, ਕਿੱਦਾਂ ਕਿਹੜਾ ਮਕਾਨ, ਕਿੰਨੇ ਮਕਾਨ ਸੀ ਟੋਟਲ, ਕਿੰਨੇ ਮਕਾਨ ਸੀ ਤੁਹਾਡੇ ਇੱਥੇ ਆਪਣੇ?
ਹਾਂਜੀ ਹਾਂਜੀ, ਸਾਡੇ ਇੱਥੇ ਮਕਾਨ ਪੰਜ ਛੇ ਸਨ ਮਕਾਨ ਸਾਡੇ।
ਸਾ- ਚਾਰ ਪਰਿਵਾਰ ਸੀ, ਪੰਜ ਹਨਾ, ਬੱਚੇ ਸਮੇਤ?
ਹਾਂ, ਸਾਡੇ ਪਰਿਵਾਰ ਦੋ ਬੱਚੇ ਸੀ, ਉਹਨਾਂ ਨੇ ਅਗਾਂਹ ਕਮਰੇ, ਲੈਟਰੀਆਂ, ਬਾਥਰੂਮਾਂ ਸਾਰਾ ਕੁਝ ਮਤਲਬ ਮਲੀਆ ਮੇਟ ਕਰ ਗਏ ਨੇ, ਕੋਈ ਸ਼ੈ ਨਹੀਂ ਛੱਡੀ। ਹੁਣ ਸਾਨੂੰ ਇਹ ਵੀ ਨਹੀਂ ਨਾ ਸਬੂਤ ਸਾਡਾ ਲੈ ਗਏ ਨੇ ਤੇ ਹੈਗਾ ਵੀ ਇਹ ਕਿ ਅੰਦਰ ਇਹ ਸਾਨੂੰ ਕੋਈ ਗਿਆਨ ਨਹੀਂ।
ਅੱਛਾ ਅੱਛਾ, ਤੇ ਦਿਖਾ ਦਿੰਦੇ ਤੁਹਾਨੂੰ ਅੱਗੇ ਬਾਪੂ ਹੋਰਾਂ ਨੇ ਸਮਾਨ, ਜਿਹੜਾ ਸਮਾਨ ਇੱਥੇ ਕੀ ਟੁੱਟਾ ਪਿਆ ਸਾਰਾ ਹੀ। ਆਹ ਦੇਖੋ, ਮਕਾਨ ਢਹਿ ਢੇਰੀ ਹੋ ਗਿਆ ਉਹਨਾਂ ਦਾ, ਕ- ਕਰ ਦਿੱਤਾ ਗਿਆ, ਮਤਲਬ ਕਿ ਢਹਿ ਢੇਰੀ ਨਹੀਂ ਹੋਇਆ, ਕਰ ਦਿੱਤਾ ਗਿਆ। ਤੁਹਾਨੂੰ ਸਮਾਨ ਦਿਖਾ ਰਹੇ ਹਾਂ ਤੇ ਤੇ ਦੇਖੋ ਹਾਲਾਤ ਘਰ ਦੇ, ਕੱਲੇ ਕੱਲੇ ਸਮਾਨ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾ ਲਾਈਵ ਥੋੜਾ ਜਿਹਾ ਨਾ ਮਿਸਅਪ ਹੋ ਗਿਆ ਸੀ, ਨੈਟ ਕਰਕੇ ਬੰਦ ਹੋ ਗਿਆ ਸੀ, ਤੇ ਆਪਾਂ ਦੁਬਾਰਾ ਲਾਈਵ ਹੋਏ ਆ ਜਿੱਥੇ ਮਕਾਨ ਟੁੱਟੇ ਹੋਇਆ ਸਿੱਖ ਪਰਿਵਾਰਾਂ ਦੇ, ਪਾਰਟ ਟੂ ਆ ਇਹ। ਕੀ ਕੀ ਘਟਨਾ ਦੇ ਵਿੱਚ ਹੋਰ ਕੀ ਕੀ ਸਮਾਨ ਦਾ ਨੁਕਸਾਨ ਇਹਨਾਂ ਦਾ ਹੋਇਆ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਹਦੇ ਵਿੱਚ, ਕਿਉਂਕਿ ਪਹਿਲਾ ਲਾਈਵ ਦੇ ਵਿੱਚ ਨਾ ਥੋੜਾ ਨੈਟ ਦੀ ਇਸ਼ੂ ਸੀ ਥੋੜਾ, ਤੇ ਫੋਨ ਉਹ ਕਰਪਟ ਹੋ ਗਿਆ ਸੀ ਥੋੜਾ ਜਿਹਾ। ਤੇ ਤੁਸੀਂ ਦੇਖੋ ਸਮਾਨ ਇਹਨਾਂ ਦਾ ਪਿਆ ਹੋਇਆ, ਸਮਾਨ ਵਿੱਚੇ ਪਿਆ ਹੋਇਆ। ਦੇਖੋ ਤੁਸੀਂ, ਆਹ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ ਸਮਾਨ ਸਾਰਾ। ਇਹ ਦੇਖੋ, ਇਹ ਜ਼ਮੀਨ ਦੇ ਵਿੱਚ ਨਾ ਖੇਤਾਂ ਵਿੱਚ ਘਰ ਹੈ, ਤੁਹਾਨੂੰ ਦਿਖਾ ਦਿੰਦਾ ਉੱਤੋਂ। ਤੇ ਜ਼ਮੀਨ ਦੇ ਵਿੱਚ ਇਹਨਾਂ ਦਾ ਘਰ ਨੇ, ਤੇ ਇੱਥੇ ਸਾਰਾ ਜਿਹਾ ਸਮਾਨ ਇਹਨਾਂ ਦੇ ਮਕਾਨ ਇੱਧਰੋਂ ਢਾਹ ਦਿੱਤਾ ਗਿਆ। ਪਹਿਲਾਂ ਇੱਧਰ ਆਹ ਤੁਹਾਨੂੰ ਪੱਖੇ ਅੱਗੇ ਦਿਖਾਏ ਸੀ, ਤੇ ਇੱਕ ਮਕਾਨ ਨਹੀਂ, ਚਾਰ ਪਰਿਵਾਰ ਰਹਿੰਦੇ ਆ ਇੱਥੇ ਟੋਟਲ। ਚਾਰ ਪਰਿਵਾਰ ਇੱਕੋ ਹੀ ਪਰਿਵਾਰ ਦੇ ਸੀ, ਜਿਹੜੇ ਕਿ ਅਲੱਗ-ਅਲੱਗ ਆਪਣਾ ਇੱਥੇ ਰਹਿ ਰਹੇ ਸੀ ਤੇ ਇੱਕੋ ਖੇਤਾਂ ਦੇ ਵਿੱਚ। ਉਹ ਦੇਖੋ ਸਾਰਾ ਪਰਿਵਾਰ ਅਹ ਮਤਲਬ ਕਿ ਬਾਹਰ ਹੀ ਬੈਠਾ ਹੋਇਆ ਕੱਲ੍ਹ ਦਾ। ਤੇ ਆਹ ਦੇਖੋ ਸਾਰੀ ਕੰਧਾਂ ਕੁੰਧਾਂ ਢਾਹ ਦਿੱਤੀਆਂ ਗਈਆਂ, ਉੱਧਰ ਦੂਰ ਤੱਕ ਸਮਾਨ ਇਹਨਾਂ ਦਾ ਬਾਹਰ ਹੀ ਪਿਆ ਹੋਇਆ। ਇਹ ਦੇਖੋ ਉਹਨਾਂ ਦਾ ਵਿਚਾਰਿਆਂ ਨੇ ਇੰਨਾ ਮੁਸ਼ਕਲ ਨਾਲ ਹਰ ਜ਼ਿੰਦਗੀ 'ਚ ਘਰ ਬਣਾਇਆ ਸੀ। ਦੇਖੋ ਤੁਸੀਂ ਸਾਹਮਣੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ ਤੇ ਕੀ ਕੁਛ ਆ। ਇੱਧਰ ਹੀ ਆ ਜਾਓ ਬਜ਼ੁਰਗੋ, ਇੱਥੇ ਦਿਖਾ ਦਿੰਦੇ ਆ। ਇਹ ਸਾਰਾ ਸਮਾਨ ਸਮੂਨ ਦੇਖੋ ਉਹਨਾਂ ਦਾ, ਤੋੜ ਫੋੜ ਭੰਨ ਭੁੰਨ ਗਏ ਆ। ਆਹ ਦੇਖੋ ਤੁਸੀਂ ਸਾਰਾ ਕਿੱਦਾਂ ਇਹਨਾਂ ਦੇ ਹਾਲਾਤ, ਘਰ ਦੇ ਹਾਲਾਤ ਸਾਰੇ ਦੂਰ ਤੱਕ ਇਹਨਾਂ ਦੇ ਜਿਹੜੇ ਡੰਗਰਾਂ ਦੇ ਕੋਠੇ ਸੀ, ਤੂੜੀ ਤਾੜੀ ਸੀ ਇਹਨਾਂ ਵਿਚਾਰਿਆਂ ਦੀ, ਉਹ ਵੀ ਸਾਰਾ ਲੈ- ਤੋੜ ਭੰਨ ਕਰ ਦਿੱਤਾ ਗਿਆ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਵਿਚਾਰਿਆਂ ਦਾ ਮਕਾਨ ਸੀ ਵੀ ਚਲੋ ਕਿੰਨੀ ਜ਼ਿੰਦਗੀ 'ਚ ਇਹਨਾਂ ਨੇ ਕਿੰਨੀ ਮਿਹਨਤ ਕੀਤੀ ਹੋਣੀ ਵਿਚਾਰਿਆਂ ਨੇ, ਤੇ ਇੱਦਾਂ ਤੋੜ ਦਿੱਤਾ ਗਿਆ। ਬਜ਼ੁਰਗ ਦੇਖੋ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਨਾ ਬਾਪੂ, ਬਾਪੂ ਜੀ ਸਾਰੀ ਜ਼ਿੰਦਗੀ ਮਕਾਨ ਬਣਾਉਣ 'ਚ ਲੱਗ ਜਾਂਦੀ ਹੈ।
ਹਾਂ, ਸਾਰੀ ਜ਼ਿੰਦਗੀ ਵਾ ਵਿਚਾਰੇ
ਲੰਘ ਗਈ, ਹੁਣ ਸਾਡੀ ਕੀ ਜ਼ਿੰਦਗੀ ਰਹੀ।
ਤਾਂ ਹੁਣ ਇੰਨੇ ਟਾਈਮ 'ਚ ਇਹ ਜਿਹੜਾ ਕੰਮ ਤੁਹਾਡੇ ਨਾਲ ਵਾਪਰਿਆ, ਇੰਨੇ ਸਾਲ ਤੁਸੀਂ ਇੱਥੇ ਮਕਾਨਾਂ 'ਚ ਰਹਿ ਰਹੇ ਸੀ, ਉਹ ਜਿਹੜਾ ਜਿਹਾ ਵਾਪਰਿਆ, ਕੀ ਕਹਿਣਾ ਚਾਹੋਗੇ ਬਾਪੂ ਇਸ ਬਾਰੇ?
ਅਸੀਂ ਇਹਦੇ ਬਾਰੇ ਤੇ ਇਹੀ ਕਹਿਣਾ ਚਾਹੁੰਦੇ ਹਾਂ
ਵੀ ਸਾਡੇ ਨਾਲ ਬਹੁਤ ਨਜਾਇਜ਼ ਹੋਈ ਏ, ਨਹੀਂ ਕਿਸੇ ਨਾਲ ਵੀ ਨਾ ਹੋਵੇ ਰੱਬਾ।
ਵੀ ਜੋ ਸਾਡੇ ਨਾਲ ਹੋਈ ਹੈ ਨਾ, ਜਾਂ ਪਰਮਾਤਮਾ ਜਾਣਦਾ ਜਾਂ ਅਸੀਂ ਜਾਣਦੇ ਹਾਂ, ਸਾਡੇ ਦੁੱਖ ਨੂੰ ਪਰਮਾਤਮਾ ਜਾਣਦਾ।
ਤੁਸੀਂ ਗੱਲਬਾਤ ਵੀ ਕੀਤੀ ਸੀ ਸਰਪੰਚ ਸਾਹਿਬ ਨਾਲ ਜਾਂ ਹੋਰ ਪ੍ਰਸ਼ਾਸਨ ਨਾਲ ਗੱਲ ਵੀ ਕੀਤੀ ਉੱਥੇ ਵੀ ਵੀ ਆਹ ਤੁਸੀਂ ਜੋ ਕਰ ਰਹੇ ਹੋ, ਵੀ ਤੁਸੀਂ ਇਹਦਾ ਨੋਟਿਸ ਦਿਓ ਮੈਨੂੰ, ਕੋਈ ਗੱਲਬਾਤ ਕਰੋ?
ਆਹ ਸਾਰਾ ਪੁੱਛਿਆ,
ਕਿ ਸਭ ਕੁਝ ਕੀਤਾ ਹੈ ਜੀ।
ਹਾਂਜੀ,
ਅੱਗੋਂ ਉਹਨਾਂ ਕਿਸੇ ਚੀਜ਼ ਦਾ ਸਾਨੂੰ ਜਵਾਬ ਹੀ ਨਹੀਂ ਦਿੱਤਾ।
ਤੇ ਸਰਪੰਚ ਸਾਹਿਬ ਨੂੰ ਅਸੀਂ ਸੱਦਦੇ ਰਹੇ ਵੀ ਸਰਪੰਚ ਨੂੰ ਲਿਆਓ, ਸਰਪੰਚ ਲਿਆਓ।
ਸਾਹਮਣੇ ਆਵੇ, ਨਹੀਂ ਆਇਆ ਜੀ।
ਉਹਨਾਂ ਕਿਸੇ ਨੂੰ ਸਾਡੇ ਅੱਗੇ ਸਰਪੰਚ ਦੀ ਗੱਲ ਨਹੀਂ ਹੁੰਦੀ ਤੇ ਨਾ ਸਰਪੰਚ ਸਾਡੇ ਕੋਲ ਆਇਆ ਹੈ।
ਸਾਹਮਣੇ ਆਇਆ
ਤੋ ਅਸੀਂ ਆਪਦਾ ਬਤੇਰੀ
ਜਦ ਜਦੋਂ ਬਾਪੂ ਜੀ ਤੁਹਾਨੂੰ ਪਰਿਵਾਰ ਨੂੰ ਚੁੱਕ ਕੇ ਲੈ ਗਏ, ਕਿੱਦਾਂ ਲੈ ਗਏ, ਗੱਡੀਆਂ 'ਚ ਕਿਵੇਂ ਭਰ ਕੇ ਲੈ ਗਏ?
ਗੱਡੇ ਇਸ ਤਰ੍ਹਾਂ ਲੈ ਗਏ ਜੀ, ਫੜ ਕੇ ਬਾਹਾਂ ਤੋਂ ਮਰੋੜ ਮਰੋੜ ਕੇ, ਜਿਹੜਾ ਵਿਚਾਰਾ ਵੇਖ ਕੇ ਕੋਈ ਐਸੀ ਉਹਦੇ ਆਪੋ ਆਪਦੀ ਐਸੀ ਸਰੀਰ ਦੇ ਵਿੱਚ ਘਟਨਾ ਹੋਈ, ਕੋਈ ਡਿੱਗ ਪਿਆ, ਉਹਨੂੰ ਅੰਜ ਚੁੱਕ ਚੁੱਕ ਕੇ ਸੱਟਿਆ ਜਿਵੇਂ ਕੋਈ ਕੁੱਤਿਆਂ ਨੂੰ ਖਿੱਚ ਕੇ ਪਰਾਂ ਸੱਟ ਦਈਦਾ, ਅੰਜ ਚੁੱਕ ਚੁੱਕ ਮਾਰਿਆ, ਚਾਹੇ ਉਹ
ਇੱਕ ਬਾਹਾਂ ਇੱਕ ਬੰਦੇ ਨੂੰ
ਬਹੁਤ ਬੇਦਰਦੀ ਨਾਲ ਜੀ।
ਥੱਲੇ ਮਿੱਧਿਆ ਗਿਆ ਤੇ ਚਾਹੇ ਹਾਂਜੀ
ਬੱਚਿਆਂ ਨੂੰ ਵੀ ਇਦਾਂ ਘੜੀਸਿਆ ਗਿਆ?
ਉਹ ਬੱਚਿਆਂ ਨੂੰ ਜੀ, ਉਹ
ਬੱਚਿਆਂ ਨਾਲ ਵੀ ਇਦਾਂ ਕੀਤਾ?
ਬੱਚਿਆਂ ਨਾਲ ਵੀ ਮਰੋੜ ਮਰੋੜ ਕੇ ਅੰਜ, ਜਿਵੇਂ ਕੋਈ ਇਹਨਾਂ ਦੀ ਕੋਈ ਦਇਆ ਨਹੀਂ ਵੀ ਇਹ ਬੱਚੇ ਨੇ ਵੀ ਇਹ ਸਭ ਦੇ ਇੱਕ ਸਾਰ ਹੋ ਉਹਨਾਂ ਦੇ
ਬੱਚਿਆਂ ਨਾਲ
ਬਾਪੂ ਸਮਾਨ ਸਮੂਨ ਘਰ 'ਚ ਸਾਰਾ ਵਿੱਚ ਅੰਦਰ ਸਾਰਾ ਭੰਨ,
ਵਿੱਚ ਸਾਰਾ ਕੋਈ ਸਾਨੂੰ ਪਤਾ ਹੀ ਨਹੀਂ ਸੱਚਾ, ਸਾਨੂੰ ਅੱਜ ਤੱਕ ਤਲਾ ਨਹੀਂ ਹੋਈ।
ਵਿੱਚੇ ਪਤਾ ਨਹੀਂ ਕੋਈ ਲੈ ਗਏ ਨੇ, ਕਿੱਧਰ ਸੁੱਟਿਆ ਨੇ, ਕਿੱਥੇ ਰੱਖਿਆ ਨੇ, ਅੱਜ ਤੱਕ ਸਾਨੂੰ ਪਤਾ ਨਹੀਂ ਜੀ।
ਕੁਛ ਨਹੀਂ ਪਤਾ।
ਨਾ ਨਾ,
ਨਾ
ਆ ਸਾਰੇ ਮਕਾਨ ਕਦੋਂ ਬਣਾਏ ਸੀ ਬਾਪੂ ਜੀ ਤੁਸੀਂ ਕਿੰਨੇ?
ਇਹ ਕਈਆਂ ਕਦੋਂ ਤੇ ਆ
ਇਹ ਉਦੋਂ ਦੇ ਸ਼ੁਰੂ ਤੋਂ ਹੀ ਬਣਾ, ਪਹਿਲਾਂ ਸਾਡੇ ਕੱਚੇ ਹੁੰਦੇ ਸੀ,
ਹਾਂ, ਮਸਾਂ ਹੁਣ ਪੱਕੇ ਬਣਾਏ ਸੀ।
ਪੱਕਿਆਂ ਨੇ ਵਿਚਾਰਿਆਂ ਨੇ ਆ
ਹਾਂ ਮਸਾਂ ਅਜੇ ਪੱਕੇ ਪੂਰੇ ਵੀ ਨਹੀਂ ਬਣੇ, ਸਾਦੇ ਜੇ ਸਨ। ਹਾਂ ਆ ਸਾਰਾ ਅਜੇ ਕੱਚੇ ਹੀ ਪਿਆ ਜੇ।
ਹਾਂ, ਸਾਰਾ ਵਿਹੜਾ ਤੁਹਾਡਾ ਕੱਚਾ ਹੀ ਹੈ ਵੈਸੇ ਪਿੱਛੇ ਦੇਖਿਆ ਜਾਏ, ਦੂਰ ਦਰਖਤ ਲੱਗੇ ਹਨਾ ਖੇਤਾਂ 'ਚ ਘਰ।
ਹਾਂਜੀ ਹਾਂਜੀ ਬਿਲਕੁਲ। ਅਸੀਂ ਅਜੇ ਕੋਈ ਐ ਜੀ ਪ੍ਰੋਪਰਟੀ ਤਾਂ ਹੈ ਨਹੀਂ ਹੈਗਾ, ਪਰਿਵਾਰ ਮੁੰਡੇ ਹੋ ਗਏ ਸਾਨੂੰ ਨਾ ਕੁਛ ਨਹੀਂ, ਸਾਡਾ
ਕਿ ਕਰਦੇ ਕੀ ਸੀ ਤੁਸੀਂ, ਨੌਕਰੀ ਪੇਸ਼ਾ ਕੀ ਤੁਹਾਡਾ? ਖੇਤ ਖੇਤੀ
ਕੋਈ ਸ਼ੈ
ਇਹਦੇ ਤੇ ਸੀ।
ਕਰਦੇ।
ਨਹੀਂ, ਇਹਦੇ ਉੱਤੇ ਦੋ ਦੋ ਏਕੜ ਤਿੰਨ ਤਿੰਨ ਏਕੜ
ਮੁੰਡੇ ਅੱਗੋਂ ਅੱਡ ਹੋ ਗਏ, ਕਿੱਲਾ ਕਿੱਲਾ ਜਿਹੜਾ ਸੀ, ਇੱਕ ਇੱਕ ਕਿੱਲਾ ਆਉਂਦਾ ਸੀ, ਉਹਦੇ ਵਿੱਚ ਗੁਜ਼ਾਰਾ ਕਰਨੇ ਹਾਂ, ਨਾ ਕਿ ਸਾਡੇ ਤੋਂ ਕੋਈ ਅਗਾ ਵਾਧਾ ਵਧਿਆ।
ਫਿਰ ਦੋ ਦਿਨ ਤੂੰ ਕਿੰਨੀ ਤਰੀਕ ਦਾ ਆਇਆ ਗਿਆ ਬਾਪੂ ਇਹ?
ਇਹ ਛੱਬੀ ਤਰੀਕ ਨੂੰ ਬਾਹਰ ਇੱਥੇ
ਤੇ ਫਿਰ ਉਦੋਂ ਦੇ ਬਾਹਰ ਹੀ ਬੈਠੇ ਉੱਥੇ,
ਬਾਹਰ ਹੀ ਬੈਠੇ ਆ ਜੀ,
ਬੈਠੇ ਹੋ ਰਾਜੀ,
ਕੋਈ ਪੁੱਛਣ ਨਹੀਂ ਆਇਆ
ਕੋਈ ਨਹੀਂ, ਕੋਈ ਪੁੱਛਣ ਨਹੀਂ
ਨਾ ਸਾਨੂੰ ਕੋਈ ਨਹੀਂ ਪੁੱਛਣ ਆਇਆ,
ਕਿਸੇ sikh ਸੰਸਥਾ ਤੱਕ ਪਹੁੰਚ ਕੇ?
ਆਇਆ ਜੀ।
ਕੋਈ ਸੰਸਥਾ ਦਾ ਨਹੀਂ ਆਇਆ, ਕੋਈ ਪਿੰਡ ਦਾ ਨਹੀਂ ਆਇਆ,
ਨਾ
ਕੋਈ ਮਦਦ ਨਹੀਂ।
ਕੋਈ ਗੁਆਂਢੀ ਨਹੀਂ ਆਇਆ, ਕੋਈ ਸਾਨੂੰ ਇਹ ਨਹੀਂ ਨਾ ਪਾਣੀ ਵੀ ਨਹੀਂ
ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ ਚਾਹ
ਪਾਣੀ ਵੀ ਨਹੀਂ
ਪੁੱਛਿਆ,
ਤੇ ਜਿਹੜਾ ਚਾਹ ਪਾਣੀ ਬਿਜਲੀ ਵਗੈਰਾ ਆਂਦੀ ਵੀ ਤੁਹਾਡੀ?
ਨਾ ਕੋਈ ਸ਼ੈ ਨਹੀਂ ਵੇਖ ਲਓ ਮੇਰਾ ਵੀਰ।
ਨਾ ਕਿਤੋਂ ਵੀ ਨਹੀਂ ਆਂਦੀ ਪਈ। ਆਪਦਾ ਇਹ ਆ ਵੀ ਬਾਹਰ ਦੇ ਰਿਸ਼ਤੇ
ਭਾਜੀ ਤੁਸੀਂ ਦੱਸ ਦਿਓ ਮਾੜਾ ਜਿਹਾ, ਇਹ ਭਾਜੀ ਦੱਸ ਦੇਣਗੇ ਕਿ ਵੀ ਭਾਜੀ ਬਿਜਲੀ ਪਾਣੀ ਦਾ ਵੀ ਪ੍ਰਬੰਧ ਖਤਰਾ ਕਾ।
ਹਾਂਜੀ, ਕੋ ਕੋਈ ਸ਼ੈ ਨਹੀਂ ਜੀ, ਸਭ
ਦੇਖੋ ਜੀ, ਉਹਨਾਂ ਨੇ ਬਿਜਲੀ ਦਾ ਇਹਨਾਂ ਦਾ ਜੋ ਹੋਇਆ ਪਹਿਲਾਂ ਤੇ ਬਹੁਤ ਹੀ ਅਨਿਆਏ ਹੋਇਆ ਇਹਨਾਂ ਨਾਲ, ਤੇ ਇਹੋ ਜਿਹਾ ਭਾਣਾ ਵਾਰ ਮਤਲਬ ਵਾਪਰਿਆ ਇਹਨਾਂ ਨਾਲ ਕਿ ਮਤਲਬ ਆਉਣ ਵਾਲੇ ਬੱਚਿਆਂ ਵੀ ਵੇਖਿਆ ਤੇ ਉਹ ਵੀ ਮਤਲਬ ਹਜੇ ਸਦਮੇ 'ਚ ਨੇ ਵੀ ਬਣਿਆ ਕੀ ਹੈ ਸਾਡੇ ਨਾਲ।
ਹੂੰ
ਠੀਕ ਹੈ, ਬਰਾਬਰ ਦੀਆਂ ਇਹਨਾਂ ਦੀਆਂ ਬੱਚਿਆਂ ਦੀ ਅੱਗੋਂ ਮਤਲਬ ਲੜਕੀਆਂ ਨੇ, ਉਹ ਵੀ ਬਰਾਬਰ ਦੀਆਂ ਹੋਈਆਂ ਪਈਆਂ ਨੇ। ਜਾਣ ਤੇ ਜਾਣ ਕਿੱਥੇ,
ਪੋਤਰੀਆਂ ਪੋਤਰੇ ਨੇ ਜੀ।
ਹਾਂ,
ਛੱਤ ਹੈ ਨਹੀਂ ਸਿਰ ਤੇ, ਬਿਜਲੀ ਦੀ ਸਾਰੀ ਤਾਰ ਵੱਢ ਕੇ ਲੈ ਗਏ ਨੇ। ਪਾਣੀ ਦਾ ਉਹਨਾਂ ਨੇ ਆਪਣੇ ਵੱਲੋਂ ਪੂਰਾ ਯਤਨ ਕੀਤਾ, ਉੱਥੇ ਖੱਡੇ ਪੱਟ ਤੇ ਪਾਣੀ ਦਾ ਵੀ ਸਾਰਾ ਪਾਈਪ ਵੀ ਪੱਟ ਦਈਏ।
ਅੱਛਾ,
ਠੀਕ ਹੈ ਜੀ, ਟਿਊਬਵੈੱਲ ਦਾ ਕਨੈਕਸ਼ਨ ਸੀਗਾ ਉਹ ਵੀ ਸਾਰਾ ਕੱਟਤਾ, ਉਹ ਟਰਾਂਸਫਾਰਮ ਵੀ ਲਾ ਕੇ ਲਾ ਕੇ।
ਟਰਾਂਸਫਾਰਮ ਵੀ ਲੈ ਗਏ ਆ ਜੀ।
ਠੀਕ ਹੈ ਜੀ, ਤੇ ਫਿਰ ਵੀ ਕੁਦਰਤ ਦੇਖੋ ਜੀ, ਤੁਸੀਂ ਆਪ ਦੇਖ ਸਕਦੇ ਹੋ, ਫਿਰ ਵੀ ਮਾਲਕ ਨੇ ਕਿੱਥੋਂ ਇਹਨਾਂ ਨੂੰ ਟੂਟੀ, ਫਿਰ ਵੀ ਅੱਜ ਵੀ ਪਾਣੀ ਚੱਲ ਰਿਹਾ।
ਉਥੋਂ ਉਹ ਕਨੈਕਸ਼ਨ ਮਿਲ ਗਿਆ, ਲੱਭ ਗਿਆ
ਹਾਂ, ਆਪਣੇ ਵੱਲੋਂ ਫਿਰ ਵੀ ਮਾਲਕ ਨੇ ਦਇਆ ਕੀਤੀ ਏ ਵੀ ਉਹਨਾਂ ਦੇ ਜੋ ਕੀਤਾ ਕੀਤਾ ਕੁਦਰਤ ਨੇ ਆਖਿਆ ਫਿਰ ਵੀ ਵੀ ਤੁਸੀਂ ਪਾਣੀ ਦੇ ਪਾਣੀ ਵੱਲੋਂ ਤੁਹਾਨੂੰ ਘਾਟ ਨਹੀਂ ਰਹੇਗੀ।
ਪਾਣੀ,
ਇਹ ਗੁਰੂ ਨਾਨਕ ਦੀ ਕਿਰਪਾ ਹੈ।
ਅੱਜ ਵੀ ਉਹ ਅੱਜ ਵੀ ਇਹ ਪਿਆਸੇ ਨਹੀਂ ਬੈਠੇ, ਆਣ ਜਾਣ ਆਉਂਦੇ ਜਾਂਦੇ ਨੂੰ ਫਿਰ ਵੀ ਪਾਣੀ ਛਕਾ ਰਹੇ ਨੇ। ਜੋ ਗੁਰੂ ਮਰਿਆਦਾ ਰਹੀ ਹੈ ਸ਼ੁਰੂ ਤੋਂ ਲੈ ਕੇ ਅੱਜ ਵੀ ਅੱਜ ਵੀ ਚੱਲ ਰਿਹਾ ਹੈ।
ਲੰਗਰ ਛਕਾਉਣ ਦੀ।
ਤੇ ਲੰਗਰ ਉਸੇ ਤਰ੍ਹਾਂ ਫਿਰ ਵੀ ਜਿੰਨੇ ਭਾਂਡੇ ਟਿੰਡੇ ਇਹਨਾਂ ਕੋਲ ਬਚੇ ਨੇ, ਲੰਗਰ ਬਣ ਰਿਹਾ, ਕੋਈ ਆਏ ਤੇ ਖਾਲੀ ਨਾ ਜਾਵੇ ਫਿਰ ਵੀ, ਕਿਉਂਕਿ ਇਹ ਓਪਨ ਹੈਗਾ, ਕੋਈ ਇਹੋ ਜਿਹੀ ਇਹਨਾਂ ਕੋਲ ਉਹ ਨਹੀਂ ਸੀਗੀ ਬਈ।
ਬਿਲਕੁਲ ਜੀ, ਦੇਖੋ ਤੁਸੀਂ ਸਾਰਾ ਹਨਾ।
ਸਾਰਾ ਦੇਖ ਸਕਦੇ ਹੋ।
ਉਧਰ ਬਿਜਲੀ ਦੀਆਂ ਤਾਰਾਂ ਤੂਰਾਂ ਸਾਰੀਆਂ ਵੱਢ ਫੁੱਟ ਛੱਡੀਆਂ ਨਾ ਭਾਜੀ।
ਉੱਥੇ ਮਾਲ ਹਾਂ ਸਾਰਾ ਕਨੈਕਸ਼ਨ ਕੱਟ ਗਏ ਨੇ, ਲੰਬੀ ਤਾਰ ਜਾਂਦੀ ਸੀ, ਉਹ ਇਧਰੋਂ ਬਦਲ ਕੇ ਪਰਲੇ ਪਾਸੋਂ ਕਰ ਦਿੱਤੀ ਨੇ ਵੀ ਇੱਥੋਂ ਡਾਇਰੈਕਟ ਵੀ ਨਾ ਲਾ ਸਕਣ।
ਆਹ ਤੇ ਸਾਰਾ।
ਠੀਕ ਹੈ ਜੀ।
ਅੱਛਾ, ਸਾਰਾ ਭਾਜੀ ਢਹਿ ਢੇਰੀ ਕਰਤਾ ਬਿਲਕੁਲ।
ਤੇ ਆ ਸਾਰਾ ਇੱਥੇ ਇਹਨਾਂ ਦਾ ਵਾਸ਼ਰੂਮ ਸੀਗਾ ਜੀ।
ਹਾਂ, ਅੱਛਾ ਜੀ।
ਆ ਇੱਥੇ ਇਹਨਾਂ ਦਾ ਵਾਸ਼ਰੂਮ ਸੀਗਾ, ਆ ਨਾਲ ਇਹਨਾਂ ਦਾ ਰੂਮ ਸੀਗਾ।
ਹੋਰ ਵਾਸ਼ਰੂਮ ਵਗੈਰਾ ਵੀ ਬੀਬੀ ਵਿਚਾਰੇ ਬੱਚੀਆਂ ਨੇ।
ਸਭ ਖਤਮ ਹੈ ਜੀ, ਕੁਛ ਨਹੀਂ। ਇੱਕ ਪਰਾਂ ਜਿਹੜੀ ਪੁਰਾਣੀ ਇਹਨਾਂ ਦੀ ਸੀਟ ਸੀਗੀ ਜੀ, ਉਹਨੂੰ ਇੱਟਾਂ ਥੱਲੋਂ ਕੱਢਿਆ ਜੀ। ਪਰਲੇ ਸਾਈਡ ਦਿਖਾ ਸਕਦੇ ਹੋ ਅਗਰ ਤੁਸੀਂ ਉਹ ਦੂਰੋਂ, ਤੇ ਉਹਨੂੰ ਇੱਟਾਂ ਥੱਲੋਂ ਕੱਢਿਆ।
ਅੱਛਾ, ਦਿਖਾ ਦੇਣਾ।
ਉਹ ਜਿੱਥੇ ਉਹ ਲੱਗਾ ਹੈ ਚਾਦਰ ਜੀ,
ਆਹ ਚਾਦਰ ਲਾਈ ਹੈ ਜੀ ਉਹ ਸਾਹਮਣੇ ਉਹ।
ਅੱਛਾ ਉਧਰ, ਅੱਛਾ ਉਧਰ ਚਾਦਰ ਲਾਈ ਸੀ,
ਹਾਂ, ਉਹ ਉੱਥੇ ਕੋਈ ਬੀਬੀ ਜੀ ਨੇ ਜਾਣਾ ਹੈ ਤੇ ਹਾਂ ਉਹ ਉੱਥੇ ਬਈ ਥੋੜਾ ਜਿਹਾ ਪ੍ਰਬੰਧ ਹੋਇਆ ਕੁਦਰਤ ਵੱਲੋਂ, ਜਿਵੇਂ ਵੀ ਉਹਨਾਂ ਜਗ੍ਹਾ ਦਿੱਤੀ ਏ ਵੀ ਓਪਨ ਚ ਹੁਣ ਬੈਠਿਆ ਚੰਗਾ ਨਹੀਂ ਲੱਗਦਾ।
ਵਾਸ਼ਰੂਮ ਜਾਣਾ ਸਾਰਾ ਇੱਧਰ ਹੈ ਨਾ ਸਾਰਾ।
ਹਾਂ, ਤੇ ਇਹੋ ਜੀ ਕੋਈ ਇਹ ਜਗ੍ਹਾ ਨਹੀਂ ਸੀ ਵੀ ਜਿੱਥੋਂ ਕੋਈ ਰੋਡ ਕੱਢਣਾ ਸੀ ਜਾਂ ਕਿਸੇ ਨੂੰ ਦਿੱਕਤ ਆ ਰਹੀ ਸੀ। ਇੱਕ ਸਾਈਡ ਤੇ ਬੈਠੇ ਹੋਏ ਸੀ ਇਹ ਬਾਪੂ ਜੀ, ਇਹਨਾਂ ਨਾਲ ਕਿਸੇ ਦੀ ਕੋਈ ਲਾਗ ਕਾਟ ਕਿਸੇ ਨਾਲ ਨਹੀਂ ਇਹਨਾਂ ਦੀ ਵੱਧ ਘੱਟ। ਤੁਸੀਂ ਉਮਰ ਦੇਖ ਸਕਦੇ ਹੋ, ਇਹ ਉਮਰ ਇਹਨਾਂ ਦੀ ਹੁਣ ਇਸ ਚੀਜ਼ ਵਾਸਤੇ ਸੀ ਵੀ ਹੁਣ ਇਹ ਬਾਹਰ ਰੜੇ ਤੇ ਬੈਠਣ ਵਾਲੇ ਸੀ।
ਬਿਲਕੁਲ।
ਜ਼ਿਆਦਾ ਤੋਂ ਜ਼ਿਆਦਾ ਜੇ ਇੰਨਾ ਸੀਗਾ, ਇੰਨਾ ਹੀ ਜੇ ਤਸ਼ੱਦਦ ਕਰਨਾ ਸੀ ਤੇ ਫਿਰ ਇਸ ਤੋਂ ਬਾਅਦ ਹੋਰ ਕੀ ਹੋ ਸਕਦਾ? ਅੱਜ ਵੀ ਉਹੀ ਟਾਈਮ ਚੱਲ ਰਿਹਾ ਜਿਹੜਾ ਪਹਿਲਾਂ ਵਿਭਾਜਨ ਦਾ ਸਮਾਂ ਸੀ, ਉਸੇ ਟਾਈਮ ਵੀ ਹੁਣ ਉੱਧਰੋਂ ਆਏ, ਹਾਂ ਉੱਧਰੋਂ ਆਏ, ਇੱਥੇ ਵੀ ਉਹੀ ਕੰਮ ਬਣਿਆ ਹੋਇਆ ਇਹਨਾਂ ਵਾਸਤੇ।
ਬਿਲਕੁਲ। ਹੂੰ ਹੂੰ ਉਹ ਜੁੜ ਕੇ ਉੱਥੋਂ ਆਏ ਸੀ ਤੇ ਇੱਥੇ ਵੀ ਜੁੜ ਗਏ ਇੰਨੇ ਸਾਲਾਂ ਬਾਅਦ।
ਤੇ ਇਹ ਦੇਖ ਕੇ ਬਹੁਤ ਦੁੱਖ ਹੋਇਆ, ਅਸੀਂ ਸਾਰੇ ਪਹੁੰਚੇ ਹਾਂ ਤੇ ਮੈਂ ਤੁਹਾਡੇ ਵੱਲੋਂ।
ਬਿਲਕੁਲ ਬਿਲਕੁਲ ਜੀ। ਇਹ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਤੋਂ ਅੰਮ੍ਰਿਤਸਰ ਤੋਂ ਜਿਹੜੇ ਵੀਰ ਜੀ ਪਹੁੰਚੇ ਨੇ, ਜਿਹੜੇ ਸਪੈਸ਼ਲੀ ਪਹਿਲਾਂ ਇੱਥੇ ਵਿਧਾਇਕ ਦਾ ਉਹ ਵੀ ਲੜ ਚੁੱਕੇ ਨੇ ਇਲੈਕਸ਼ਨ, ਪਰ ਉਹ ਸਪੈਸ਼ਲੀ ਜਾਣਕਾਰੀ ਲੈਣ ਪਹੁੰਚੇ। ਵੀਰ ਜੀ, ਕੀ ਕਹਿਣਾ ਚਾਹੋਗੇ ਜੋ ਕੁਝ ਵਾਪਰਿਆ, ਜੋ ਕੁਝ ਹੋ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਮੈਂ ਖਜ਼ਾਨ ਸਿੰਘ, ਪ੍ਰਧਾਨ ਵਾਈਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਰਿਆਣੇ ਤੋਂ ਜੀ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਜੀ, ਜਿੱਥੇ ਵੀ ਸਿੱਖ ਕਿਸੇ ਵੀ ਹਰਿਆਣੇ 'ਚ ਕਿਤੇ ਵੀ ਧੱਕਾ ਹੁੰਦਾ ਜੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਉੱਥੇ ਹਾਜ਼ਰੀ ਲਵਾਈ ਜਾਂਦੀ ਜੀ। ਇਹ ਆਪਣਾ ਪਰਿਵਾਰ ਸਿੱਖ ਪਰਿਵਾਰ ਸੀ, punjabi ਪਾਕਿਸਤਾਨ ਤੋਂ ਆਏ ਸੀ ਜੀ, ਸ਼ੁਰੂ ਤੋਂ ਹੀ ਇੱਥੇ ਬੈਠੇ ਹੋਏ ਸੀ ਜੀ। ਇਹਨਾਂ ਦਾ ਮੂੰਹਪੁਰ ਪਿੰਡ ਹੈ ਜੀ, ਕਰਨਾਲ ਦੇ ਕੋਲ ਸੀਤਾ ਮਾਈ ਦੇ ਨਾਲ ਡੇਰਾ ਹੈ ਜੀ। ਤੇ ਇਹਨਾਂ ਨੇ ਆਪਣੀ ਜਿਹੜੀ ਜ਼ਮੀਨ ਸੀ, ਸ਼ੁਰੂ ਤੋਂ ਕਾਸ਼ਤ ਜੰਗਲ ਹੁੰਦਾ ਸੀ ਇੱਥੇ ਜੀ, ਮਿਹਨਤ ਮਜ਼ਦੂਰੀ ਕਰਕੇ ਆਪਣੀ ਕਾਸ਼ਤ ਕਰਕੇ ਜੀ ਆਪਣਾ ਪਰਿਵਾਰ ਪ- ਦਾ ਪਾਲਣ ਪੋਸ਼ਣ ਕਰ ਰਹੇ ਸੀ। ਪਰ ਹੁਣ ਇਸ ਟਾਈਮ ਜਿਹੜੇ ਮੌਕੇ ਤੇ ਸਰਪੰਚ ਸੀ ਜੀ, ਉਹਨੇ ਵੋਟਾਂ ਦੀ ਲਾਗ ਡਾਟ ਕਰਕੇ ਜੀ ਜਾਂ ਦੂਸਰੀ ਸਰਕਾਰ ਬਦਲਣ ਦੇ ਨਾਲ ਹੀ ਇਹ ਕਾਰਵਾਈ ਸ਼ੁਰੂ ਕੀਤੀ ਜੀ, ਬਿਨਾਂ ਨੋਟਿਸ ਭੇਜੇ, ਬਿਨਾਂ ਕੋਈ ਕਾਰਵਾਈ ਕੀਤੇ ਜੇ, ਜਦ ਕਿ ਇਹ ਜਿਹੜੀ ਫਰਦ ਹੈ ਜ਼ਮੀਨ ਦੀ, ਉਹ ਵੀ ਇਹਨਾਂ ਦੇ ਨਾਮ ਹੈ ਜੀ ਤੀਹ ਤੀਹ ਇਕੱਤੀ ਇਕੱਤੀ ਸਾਲ ਤੋਂ ਜੀ। ਤੇ ਜਿਹੜਾ ਇਹ ਮਕਾਨ ਜਿਹੜਾ ਪਿਆ ਹਟਾਇਆ ਜੀ, ਇਹਦਾ ਪਹਿਲਾਂ ਕੋਈ ਨੋਟਿਸ ਨਹੀਂ ਦਿੱਤਾ ਗਿਆ, ਵਿੱਚ ਜਿਹੜਾ ਸਮਾਨ ਸੀ ਉਹ ਵੀ ਨਾਲ ਹੀ ਲੈ ਗਏ ਨੇ ਜੀ।
ਬਿਲਕੁਲ।
ਹੁਣ ਛੱਬੀ ਤਰੀਕ ਤੋਂ ਇਹ ਪਰਿਵਾਰ ਬੈਠਾ ਹੋਇਆ ਜੀ। ਤੇ ਜਿੰਨੀ ਵੀ ਮੇਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਜੀ, ਇਹਨਾਂ ਦੀ ਇੱਕ ਆਰਥਿਕ ਤੌਰ ਤੇ ਤੇ ਜਿੰਨਾ ਵੀ ਕੋਈ ਲੰਗਰ ਪਾਣੀ ਤੌਰ ਤੇ ਇਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ ਜੀ। ਇਸ ਟਾਈਮ
ਹੋਰ ਜਿਹੜੀ ਕਾਰਵਾਈ ਕਰਨ ਦੇ ਵਿੱਚ ਜਿਹੜੀ ਜਿਹੜੀ ਕਾਨੂੰਨੀ ਕਾਰਵਾਈ, ਉਹਦੇ ਵਿੱਚ ਵੀ ਕੀ ਕਹਿਣਾ ਚਾਹੋਗੇ, ਕੀ ਕਰਨਾ ਚਾਹੀਦਾ?
ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜ਼ਰੂਰੀ ਹੋਣੀ ਚਾਹੀਦੀ, ਜਿਸ ਤਰ੍ਹਾਂ ਕਿ ਹਰਿਆਣੇ 'ਚ ਲਾਲ ਡੋਰੇ ਦੀ ਜ਼ਮੀਨ ਹੋ ਗਈ, ਵਕਫ ਬੋਰਡ ਦੀ ਹੋ ਗਈ, ਪੰਚਾਇਤੀ ਜ਼ਮੀਨ ਹੋ ਗਈ, ਕਿਸੇ ਨੇ ਸਾਰੇ ਇਸ ਤਰ੍ਹਾਂ ਹੀ ਬੈਠੇ ਹੋਏ ਨੇ ਜੀ, ਕਿਸੇ ਵੀ ਪਰਿਵਾਰ
ਹਾਂਜੀ,
ਤਿੰਨ ਪੰਜ ਚਾਰ ਸੌ ਘਰ ਹੈ।
ਨਾਲ ਧੱਕਾ ਨਹੀਂ ਹੋਇਆ ਜੀ। ਇਹ ਸਿਰਫ ਇੱਕ ਸਿੱਖ ਪਰਿਵਾਰ ਨਾਲ ਧੱਕਾ ਹੋਇਆ ਜੀ। ਇਹ punjabi ਪਰਿਵਾਰ ਹੀ ਪਾਕਿਸਤਾਨ ਤੋਂ ਉੱਜੜ ਕੇ ਆਇਆ ਸੀ ਤੇ ਇਸ ਕਰਕੇ ਲੈ ਗਏ ਸਮਾਨ ਵੀ ਇੱਥੇ ਤੁਸੀਂ ਇਹ ਪਿੰਡ ਛੱਡ ਕੇ ਜਾਓ, ਤੁਸੀਂ ਸਮਾਨ
ਖੱਤਰੀ
ਅੱਛਾ, ਸਮਾਨ ਵੀ ਲੈ ਗਏ ਨਾ।
ਵੀ ਨਾਲ ਲੈ ਗਏ ਨੇ ਜੀ। ਸਮਾਨ ਤੁਹਾਡਾ ਤਾਂ ਦਿੱਤਾ ਜਾਏਗਾ ਜੇ ਤੁਸੀਂ ਇਹ ਪਿੰਡ ਛੱਡੋਗੇ ਜੀ। ਉਹਨਾਂ ਤੱਕ ਸਮਾਨ ਵੀ ਵਾਪਸ ਨਹੀਂ ਦਿੱਤਾ ਜੀ।
ਬਿਲਕੁਲ।
ਇਸੇ ਕਰਕੇ ਅਸੀਂ ਵੀ ਇੱਥੇ ਦੂਸਰੀ ਜਥੇਬੰਦੀ ਨਾਲ ਵੀ ਗੱਲ ਕਰਾਂਗੇ ਜੀ, ਸਾਰੀ ਜਥੇਬੰਦੀ ਨਾਲ ਗੱਲ ਕਰਕੇ ਜੀ।
ਐਸਜੀਪੀਸੀ ਹਰਿਆਣਾ ਕਮੇਟੀ ਨਾਲ ਤੁਸੀਂ ਗੱਲਬਾਤ ਕਰੋ।
ਹਰਿਆਣਾ ਕਮੇਟੀ ਦਾ ਪੂਰਾ ਫਰਜ਼ ਬਣਦਾ ਜੀ ਇਸ ਟਾਈਮ ਹਰਿਆਣੇ ਦੇ ਸਿੱਖਾਂ ਦੀ ਸਾਰ ਲੈਣ ਦਾ ਜੀ।
ਬਿਲਕੁਲ
ਜਿਸ ਟਾਈਮ ਇਹ ਕਮੇਟੀ ਇਕੱਠੀ ਸੀ ਉਸ ਟਾਈਮ ਇਹ ਹਰਿਆਣਾ ਕਮੇਟੀ ਸ਼੍ਰੋਮਣੀ ਕਮੇਟੀ ਅਕਾਲ ਤਖਤ ਤੋਂ ਜਥੇਦਾਰ ਹੋ ਗਏ ਜੀ, ਉਹਨਾਂ ਦਾ ਫਰਜ਼ ਬਣਦਾ ਸੀ। ਹੁਣ ਇਸ ਟਾਈਮ ਹਰਿਆਣਾ ਕਮੇਟੀ ਅਲੱਗ ਹੋਈ ਜੀ, ਘੱਟ ਗਿਣਤੀਆਂ ਸਿੱਖਾਂ ਦਾ ਜਿਹੜੀ ਸਾਰ ਲੈਣ ਦਾ ਫਰਜ਼ ਹਰਿਆਣਾ ਕਮੇਟੀ ਦਾ ਇਸ ਟਾਈਮ ਬਣਦਾ ਜੀ। ਉਹਨਾਂ ਦੀ ਮੌਕੇ ਦੀ ਸਰਕਾਰ ਨਾਲ ਵੀ ਗੱਲਬਾਤ ਹੈ ਜੀ ਤੇ ਉਹਨਾਂ ਦਾ ਪੂਰਾ ਫਰਜ਼ ਬਣਦਾ ਜੀ ਇਹਨਾਂ ਦੀ ਸਾਰ ਲਿੱਤੀ ਜਾਏ।
ਬਿਲਕੁਲ।
ਪਰ ਆਹ ਅਜੇ ਤੱਕ ਕੋਈ ਵੀ ਹਰਿਆਣੇ ਕਮੇਟੀ ਦਾ ਮੁਲਾਜ਼ਮ ਨਹੀਂ ਆਇਆ ਜੀ। ਇੱਥੋਂ ਪੱਚੀ ਕਿਲੋਮੀਟਰ ਸਾਰਾ ਕਰਨਾਲ ਹੈ ਜੀ, ਇੱਥੇ ਮੇਨ ਗੁਰਦੁਆਰਾ ਹੈ ਜੀ, ਤੇ ਕੋਈ ਵੀ ਅਜੇ ਜਥੇਬੰਦੀ ਇੱਥੇ ਨਹੀਂ ਪਹੁੰਚੀ ਜੀ।
ਉਧਰ ਵੀ ਫੋਟੋ ਲਓ, ਪਾਣੀ ਦੇ ਹਾਂ ਦਾ ਪਿਆ ਪੀਣ ਵਾ।
ਤੇ ਜੋ ਤੱਕ ਸਾਰਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ ਜੀ।
ਬਿਲਕੁਲ।
ਇਹ ਜਿਹੜਾ ਇਸ ਟਾਈਮ ਇਸ ਤੋਂ ਵੱਡਾ ਦੁੱਖ ਦੀ ਘੜੀ ਇਸ ਪਰਿਵਾਰ ਦੀ ਨਹੀਂ ਹੋ ਸਕਦੀ। ਸਾਰਾ ਪਰਿਵਾਰ ਗਰਮੀ ਦੇ ਟਾਈਮ 'ਚ ਜੀ, ਸੰਤਾਲੀ ਡਿਗਰੀ ਤਾਪਮਾਨ ਹੈ ਜੀ, ਤੇ ਸਾਰੇ ਬੈਠੇ ਹੋਏ ਨੇ ਇਸ ਟਾਈਮ।
ਇਹ ਵੀ ਬੋਲ ਦੋ, ਪਾਣੀ ਲੈ ਕੇ।
ਪਾਣੀ ਵੀ ਦੇਖੋ ਜੀ, ਇਹ ਪਰਾਂ ਨਾਲ ਆਪਣਾ ਦੂਰੋਂ ਭਰ ਕੇ ਲਿਆ ਕੇ ਆਉਂਦੇ ਪਏ ਨੇ ਆਪਣਾ ਘਰ ਵਾਸਤੇ ਪੀਣ ਵਾਸਤੇ ਜੀ। ਤੇ ਜਿਸ ਤਰ੍ਹਾਂ ਮੋਟਰਾਂ ਤੋਂ ਭਰ ਕੇ ਫਿਰ ਇੱਕ ਤੇ ਲੈ ਕੇ ਆਉਂਦੇ। ਪਾਣੀ ਦਾ ਵੀ ਪੂਰਾ ਪ੍ਰਬੰਧ ਨਹੀਂ, ਨਾ ਇੱਥੇ ਰਹਿਣ ਦਾ ਪ੍ਰਬੰਧ ਜੀ, ਨਾ ਬਾਥਰੂਮ ਦਾ ਪ੍ਰਬੰਧ ਜੀ, ਨਾ ਖਾਣ ਪੀਣ ਦਾ ਪ੍ਰਬੰਧ।
ਬਿਲਕੁਲ। ਸਾਰਾ ਕੁਝ ਢਾਹ ਗਿਆ ਨਾ ਭਾਜੀ?
ਹਾਂਜੀ, ਦੋ ਦਿਨ ਹੋ ਗਏ ਜੀ, ਰੋਟੀ ਪਾਣੀ ਤੋਂ ਪੂਰਾ ਪਰੇਸ਼ਾਨ ਨੇ ਜੀ, ਤੇ ਬੱਚੇ ਆਪਣੇ ਇਹਨਾਂ ਦੇ ਬਿਮਾਰ ਹੋ ਚੁੱਕੇ ਨੇ ਜੀ। ਤੇ ਕੋਈ ਵੀ ਆਰਥਿਕ ਸਹਾਇਤਾ ਨਹੀਂ, ਕੋਈ ਕੁਛ ਨਹੀਂ ਜੀ।
ਓਕੇ।
ਜਿਹੜਾ ਜਿੰਨਾ ਵੀ ਸਮਾਨ ਸੀ, ਜਿਹੜੀ ਪੈਸਾ ਉਹਨਾਂ ਨੇ ਦਸ ਰੁਪਏ ਜਿਹੜੇ ਜੋੜੇ ਸੀ, ਉਹ ਵੀ ਸਾਰਾ ਕੁਝ ਨਾਲ ਲੈ ਗਏ ਨੇ ਜੀ।
ਬਾਕੀ ਤੁਸੀਂ ਇਸ ਮਾਮਲੇ ਬਾਰੇ ਮਿਲਣ ਦੀ ਕੋਸ਼ਿਸ਼ ਕਰੋਗੇ, ਜਿਹੜੀ ਦੂਸਰੀ ਪਾਰਟੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਅੱਗੇ ਕਾਰਵਾਈ?
ਇਸ ਮਾਮਲੇ ਬਾਰੇ ਅਸੀਂ ਆਪਣੀ ਪਾਰਟੀ ਨਾਲ ਵੀ ਜਿੰਨੇ ਸਿੱਖ ਜਥੇਬੰਦੀ ਨਾਲ ਪੂਰਾ ਵਿਚਾਰ ਕਰਾਂਗੇ, ਵਿਚਾਰ ਕਰਕੇ ਤੇ ਪੂਰੀ ਕਾਨੂੰਨੀ ਕਾਰਵਾਈ ਦਲੀਲ ਦੇ ਹਿਸਾਬ ਦੇ ਨਾਲ ਸਾਰਾ ਕੰਮ ਕਰਾਂਗੇ।
ਬਿਲਕੁਲ ਜੀ। ਦਿਖਾ ਤਾਂ ਤੁਹਾਨੂੰ ਵੀਰ ਜੀ ਵੀ ਪਹੁੰਚਿਆ, ਉਹਨਾਂ ਨੇ ਆਪਣਾ ਦੱਸਿਆ ਪੱਖ ਵੀ। ਆਪਾਂ ਆਪਣੇ ਨੂੰ ਕੋਸ਼ਿਸ਼ ਕਰਾਂਗੇ ਵੀ ਕਿੱਦਾਂ ਅੱਗੇ ਕਾਰਵਾਈ ਕੀਤੀ ਜਾਊਗੀ ਜਾਂ ਇਹਨਾਂ ਦੀ ਕੀ ਮੈਂ ਆਪਾਂ ਸਹਾਇਤਾ ਕਰ ਸਕਦੇ ਹਾਂ ਕਾਨੂੰਨੀ ਤੌਰ ਤੇ ਵੀ, ਕਿਉਂਕਿ ਦੇਖਿਆ ਜਾਏ ਤੇ ਇਹ ਬਹੁਤ ਹੀ ਮਾੜਾ ਕੰਮ ਹੋਇਆ ਇਹਨਾਂ ਵਿਚਾਰੇ ਪਰਿਵਾਰ ਨਾਲ, ਹਨਾ। ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਕਿਉਂਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇਹਨਾਂ ਦਾ ਕੰਟੈਕਟ ਨੰਬਰ ਵੀ ਉੱਤੇ ਦੇ ਛੱਡਿਆ ਵੀ ਜਿੰਨੇ ਵੀ ਜਾਣਕਾਰੀ ਲੈਣੀ ਉਹ ਆਪਣਾ ਇਹਨਾਂ ਕੋਲੋਂ ਫੋਨ ਲੈ ਕੇ ਨੰਬਰ ਨਾਲ ਇਹਨਾਂ ਦੀ ਜਾਣਕਾਰੀ ਲੈ ਸਕਦਾ, ਇਹਨਾਂ ਦੇ ਪਿੰਡ ਪਹੁੰਚ ਸਕਦਾ ਵੀ ਜਿਹੜਾ ਕਿ ਪਾਰਦਰਸ਼ਤਾ ਹੋਵੇ ਕਿ ਕਿਹਾ ਜਾਏ। ਹੁਣ ਤੁਹਾਨੂੰ ਦਿਖਾ ਰਹੇ ਹਾਂ ਵੀ ਘਰ ਦੇ ਸਾਰੇ ਪੱਖ ਤੁਹਾਨੂੰ ਦਿਖਾਏ ਨੇ। ਆਹ ਦੇਖੋ, ਪੂਰਾ ਤੋੜ ਦਿੱਤਾ ਸਾਰਾ ਸਮਾਨ ਸਮੂਨ ਸਾਰਾ, ਹਨਾ। ਇਹ ਦੇਖੋ ਤੁਸੀਂ, ਸਾਰੇ ਸ਼ਟਰ ਸ਼ੂਟਰ ਇਹਨਾਂ ਦੇ ਸਾਰੇ ਢਾਹ ਢੂ ਦਿੱਤੇ ਗਏ ਨੇ ਤੇ ਜਿੱਥੇ ਡੰਗਰ ਰਹਿੰਦੇ ਸੀ ਇਹਨਾਂ ਦੇ, ਦੇਖੋ ਤੁਸੀਂ ਖੁਰਲੀਆਂ ਵੀ ਢਾਹ ਦਿੱਤੀਆਂ ਗਈਆਂ ਬਿਲਕੁਲ। ਦੇਖੋ ਡੰਗਰਾਂ ਦੇ ਪੱਖੇ ਆ, ਪੱਖੇ ਪੁੱਖੇ ਸਾਰੇ ਇਹਨਾਂ ਦੇ ਇੱਥੇ ਪਏ ਹੋਏ ਆ ਤੇ ਕਿੱਦਾਂ ਦੇਖੋ ਹਾਲਾਤ ਬਣੇ ਹੋਏ ਆ ਸਾਰੇ। ਤੁਹਾਨੂੰ ਵੀਡੀਓ ਦੇ ਵਿੱਚ ਲਾਈਵ ਦਿਖਾ ਰਹੇ ਆ, ਲਾਈਵ ਤਸਵੀਰਾਂ। ਦੇਖੋ ਪੱਖਾ ਵੀ ਟੁੱਟ ਚੁੱਕਿਆ, ਦੇਖੋ ਸਾਰਾ ਕੁਝ ਇੱਥੇ। ਇਹੋ ਜਿਹੇ ਹਾਲਾਤ ਵਿੱਚ ਹੁਣ ਡੰਗਰ ਵੀ ਵਿਚਾਰਾ ਦੇ ਇਹਨਾਂ ਦਾ ਕਿੱਥੇ ਮਤਲਬ ਕਿ ਰੱਖਣਗੇ ਡੰਗਰ ਵੀ ਵਿਚਾਰੇ। ਆਹ ਦੇਖੋ ਤੁਸੀਂ, ਇੱਕ ਦਰਖਤ ਨਾ ਹੁੰਦਾ ਤੇ ਇਹਨਾਂ ਨੇ ਕਿੱਥੇ ਬੈਠਣਾ ਸੀ। ਆਹ ਪੁਰਾਣਾ ਪੁਰਾਣਾ ਦਰਖਤ ਸੀ ਖੇਤਾਂ ਦੇ ਵਿੱਚ ਤੇ ਤਾਂ ਦੇ ਥੱਲੇ ਬੈਠੇ ਤੇ ਬੀਬੀਆਂ ਵਿਚਾਰੀਆਂ, ਦੇਖੋ ਤੁਹਾਨੂੰ ਦਿਖਾ ਦਿੰਦੇ ਆ ਕਿਸ ਹਾਲਾਤਾਂ ਦੇ ਵਿੱਚ ਮਾਤਾਵਾਂ ਵਿਚਾਰੀਆਂ ਉਹ ਬੈਠੀਆਂ ਹੋਈਆਂ ਨੇ।
ਸਾਰੇ ਹੀ, ਕਿਉਂਕਿ ਬੇਘਰ ਕਰ ਦਿੱਤਾ ਗਿਆ ਇਹਨਾਂ ਨੂੰ ਤੇ ਜਿਹੜੀ ਕਿ ਕਾਨੂੰਨੀ ਕਾਰਵਾਈ ਬਣਦੀ ਸੀ ਉਹ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਸੀ ਕਿ ਜਿਸ ਤਰ੍ਹਾਂ ਨੂੰ ਘਰ ਇਹਨਾਂ ਦਾ ਅਚਾਨਕ ਤੋੜਿਆ ਗਿਆ, ਇਹਨਾਂ ਨੂੰ ਘਰੋਂ ਪਹਿਲਾਂ ਫੜ ਲਿੱਤਾ ਗਿਆ, ਲੈ ਗਏ। ਤੇ ਤੁਸੀਂ ਦੇਖ ਸਕਦੇ ਹੋ ਇਹ ਦਰਖਤ ਥੱਲੇ ਬੈਠੇ ਹੋਏ ਸਾਰੇ ਪਰਿਵਾਰ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਮੌਕੇ ਤੇ ਕੀ ਹੋਇਆ ਸੀ। ਇਸ ਭੈਣਾਂ ਨਾਲ ਵੀ ਗੱਲ ਕਰ ਲਾਂਗੇ। ਸਤਿ ਸ਼੍ਰੀ ਅਕਾਲ ਭੈਣ। ਭੈਣ, ਮੌਕੇ ਤੇ ਕੀ ਹੋਇਆ ਸੀ ਜਦੋਂ ਤੁਸੀਂ ਤੁਸੀਂ ਇੱਥੇ ਤੁਸੀਂ ਇੱਥੇ ਮੌਜੂਦ ਸੀ ਜਿਸ ਟਾਈਮ ਕੀ ਹੋਇਆ, ਕਿ ਪੁਲਿਸ ਕਿੱਦਾਂ ਆਉਂਦੀ ਹੈ, ਫਿਰ ਕਾਰਵਾਈ ਕਿੱਦਾਂ ਕਰਦੀ ਤੁਹਾਡੇ ਨਾਲ, ਤੁਹਾਡੇ ਨਾਲ ਕਿੱਦਾਂ ਵਰਤਾਰਾ ਕੀਤਾ ਗਿਆ?
ਹਾਂਜੀ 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 ਇੱਥੇ ਸੀ ਜੀ। ਅਸੀਂ ਜਦੋਂ ਇੱਥੇ ਗੱਲਬਾਤ ਕਰਨ ਲੱਗੇ ਆ ਜੀ, ਇਹਨੇ ਸਾਡੇ ਨਾਲ ਗੱਲਬਾਤ ਕੀਤੀ ਨਹੀਂ ਇਹਨਾਂ ਨੇ।
ਅੱਛਾ
ਜ਼ਬਰਦਸਤੀ ਪਹਿਲਾਂ ਆਉਂਦੇ ਨਾਲ ਸਾਡੇ ਨਾਲ ਜ਼ਬਰਦਸਤੀ ਕਰਨ ਲੱਗ ਪਏ ਨੇ।
ਅੱਛਾ ਜੀ, ਕੀ ਕਹਿੰਦੇ ਸੀ, ਕੀ ਕਹਿੰਦੇ?
ਅਸੀਂ ਹੱਥ ਵੀ ਜੋੜੇ ਨੇ ਵੀ ਸਾਨੂੰ ਥੋੜਾ ਚਿਰ ਟਾਈਮ ਦਿਓ, ਸਾਨੂੰ ਦੋ ਘੰਟੇ ਦਾ ਟਾਈਮ ਦਿਓ। ਟਾਈਮ ਨਹੀਂ ਇਹਨਾਂ ਦਿੱਤਾ ਸਾਨੂੰ, ਕਹਿੰਦੇ ਕੋਈ ਟਾਈਮ ਨਹੀਂ, ਕੁਛ ਨਹੀਂ। ਬੱਚੇ ਸਾਡੇ ਰੋਣ ਲੱਗ ਪਏ, ਜ਼ਬਰਦਸਤੀ ਬੱਚਿਆਂ ਨੂੰ ਕਹਿੰਦੇ ਨੋਟਿੰਗ ਕਰਦੇ ਪਏ ਨੇ।
ਅੱਛਾ
ਬੱਚਿਆਂ ਨੂੰ ਖਿੱਚ ਕੇ, ਬੱਚਿਆਂ ਦੇ ਇਸ ਮੁੰਡੇ ਦੀ ਬਾਂਹ ਵੀ ਮਰੋੜੀ ਇਹਨਾਂ ਨੇ, ਕਹਿੰਦੇ ਬੱਚੇ ਰੋਣ ਲੱਗ ਪਏ।
ਅੱਛਾ, ਓਕੇ।
ਜ਼ਬਰਦਸਤੀ ਜੇ ਸਾਰਿਆਂ ਨੂੰ ਚੁੱਕਣ ਲੱਗ ਪਏ।
ਫਿਰ ਤੁਹਾਨੂੰ ਕਿਵੇਂ ਕਿੱਥੇ ਲੈ ਗਏ ਬੱਸ 'ਚ ਪਾ ਕੇ?
ਹਾਂਜੀ, ਨੀਤ ਸਿੰਘ ਥਾਣੇ 'ਚ ਲੈ ਗਏ ਜੀ।
ਥਾਣੇ 'ਚ ਲੈ ਗਏ। ਫਿਰ ਥਾਣੇ 'ਚ ਉਹ
ਹਾਂਜੀ, ਸਾਨੂੰ ਤਾਰਿਆਂ ਨੇ ਬਹੁਤ ਜ਼ਬਰਦਸਤੀ ਕੀਤੀ ਵੀ ਸਾਨੂੰ ਤਾਰੋ, ਸਾਨੂੰ ਨਹੀਂ ਤਾਰਿਆ ਇਹਨਾਂ ਨੇ ਸਾਨੂੰ।
ਅੱਗੋਂ ਮਤਲਬ ਕਿ ਪੂਰੀ ਉਹ ਤੁਹਾਨੂੰ ਮਤਲਬ ਅੰਦਰ ਉੱਥੇ ਲਿਜਾ ਕੇ ਥਾਣੇ ਦੇ ਅੰਦਰ ਬੰਦ ਕਰ ਦਿੱਤਾ ਗਿਆ?
ਹਾਂਜੀ, ਬੱਸ 'ਚ ਪਹਿਲਾਂ ਤਾਂ ਤਾਰਿਆ ਨਹੀਂ ਉਹਨਾਂ ਜੀ ਸਾਨੂੰ।
ਅੱਛਾ
ਬਹੁਤ ਅਸੀਂ ਕਿਹਾ ਵੀ ਸਾਨੂੰ ਕੁੱਟਣ ਹੁੰਦੀ ਵੀ, ਅੱਧਾ ਘੰਟਾ ਸਾਨੂੰ ਬੱਸ 'ਚ ਰੱਖਿਆ ਜੀ ਉਹਨਾਂ ਨੇ, ਨਹੀਂ ਤਾਰਿਆ।
ਅੱਛਾ,
ਵੀ ਆਖਿਆ ਸਾਨੂੰ ਨਿੱਕੇ ਨਿੱਕੇ ਬੱਚੇ ਨੇ।
ਫਿਰ ਛੱਡਿਆ ਕਦੋਂ, ਛੱਡਿਆ ਕਦੋਂ ਉਹਨਾਂ ਨੇ ਤੁਹਾਨੂੰ?
ਸਾਨੂੰ ਰਾਤ ਦੇ ਗਿਆਰਾਂ ਵਜੇ ਛੱਡਿਆ ਜੀ।
ਫਿਰ ਤੁਸੀਂ ਪੁੱਛਿਆ ਨਹੀਂ ਵੀ ਤੁਹਾਨੂੰ ਕਿਸ ਜ਼ੁਲਮ ਚ ਅੰਦਰ ਲਿਜਾ ਰਹੇ ਹੋ, ਕਿਉਂ ਖੜਦੇ ਹੋ?
ਹਾਂਜੀ, ਬਹੁਤ ਕਹਿੰਦੇ ਰਹੇ ਆ, ਸਾਨੂੰ ਕੋਈ ਜਵਾਬ ਨਹੀਂ ਦਿੰਦੇ ਸੀ, ਚੁੱਪ ਸਾਨੂੰ ਆਂਦੇ ਸਨ, ਚੁੱਪ ਕਰੋ, ਚੁੱਪ ਕਰੋ, ਜੇ ਤੁਸੀਂ ਜ਼ਿਆਦਾ ਕੀਤਾ ਲਾਠੀ ਚਾਰਜ ਹੋਏਗੀ ਤੁਹਾਡੇ 'ਤੇ।
ਅੱਛਾ, ਲਾਠੀ ਚਾਰਜ ਕਰਨਾ।
ਹਾਂਜੀ ਹਾਂਜੀ, ਲਾਠੀ ਚਾਰਜ ਦਾ ਸਾਨੂੰ ਕਿਹਾ ਸੀ, ਕਹਿੰਦੇ ਜੇ ਨਾ ਤੁਸੀਂ ਚੁੱਪ ਕਰਕੇ ਬੈਠੇ ਤੁਹਾਡੇ ਤਾਂ ਲਾਠੀ ਚਾਰਜ ਹੋਏਗੀ।
ਫਿਰ ਦੋ ਦਿਨ ਹੋ ਗਏ ਤੁਸੀਂ ਬਾਹਰ ਹੀ ਬੈਠੇ ਏਦਾਂ ਹੀ।
ਹਾਂਜੀ, ਇੱਥੇ ਬੈਠੇ ਹਾਂ ਜੀ, ਕੋਈ ਮਕਾਨ ਨਹੀਂ ਸਾਡਾ ਕੋਈ
ਕੀ ਕੀ ਕਹਿਣਾ ਕੀ ਕਹਿਣਾ ਚਾਹੋਗੇ ਸੰਗਤ ਨੂੰ ਜਾਂ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ ਕਿ ਤੁਹਾਨੂੰ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਸਿਰ ਮਤਲਬ ਕਿ ਜਿਵੇਂ ਕਿ ਤੁਸੀਂ ਸਿੱਖ ਸਿੱਖ ਸੰਗਤ ਤੁਹਾਡੇ ਜਾਂ ਵੀਡੀਓ ਸੇ ਦੇਖ ਰਹੇ ਨੇ, ਕਿ ਇਨਸਾਫ ਕਿਵੇਂ ਚੀਜ਼ ਚਾਹੁੰਦੇ ਤੁਸੀਂ, ਮਤਲਬ
ਹਾਂਜੀ, ਸਾਨੂੰ ਜੀ ਸਾਡਾ ਘਰ ਦਵਾਇਆ ਜਾਏ ਜੀ।
ਘਰ ਦਵਾਇਆ ਜਾਏ?
ਹਾਂਜੀ ਹਾਂਜੀ, ਤੋੜ ਗਏ ਜੀ ਸਮਾਨ ਸਾਰਾ ਸੀ ਸਾਡਾ ਜੀ, ਅਸੀਂ ਕੁਛ ਨਹੀਂ ਕੱਢਿਆ, ਸਾਨੂੰ ਤੇ ਲੈ ਗਏ ਸੀ ਉਸੇ ਵੇਲੇ ਜੀ, ਕੁਛ ਨਹੀਂ ਸਾਡਾ ਸੁਣੀ ਉਹਨਾਂ ਨੇ, ਬੱਚੇ ਵੀ ਲੈ ਗਏ ਸੀ ਸਾਡੇ ਜੀ।
ਮਤਲਬ ਸਾਰਾ ਕੁਝ ਤੋੜ ਗਿਆ ਬਿਲਕੁਲ ਅੰਦਰ ਸਮਾਨ, ਕੀ ਕੀ ਸਮਾਨ ਸੀ ਘਰ ਦਾ? ਬੱਚੇ ਵੀ ਲੈ ਗਏ ਬੰਦੇ। ਮਤਲਬ ਕਿ ਇਹ ਦੇਖੋ ਤੁਸੀਂ ਭੈਣ, ਸਾਰੇ ਬੱਚੇ ਇੱਥੇ ਬੈਠੇ ਹੋਏ, ਸਾਰਾ ਪਰਿਵਾਰ ਬਾਹਰ ਬੈਠਾ ਹੋਇਆ।
ਹਾਂਜੀ,
ਫਿਰ ਕੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੁਣ ਤੁਸੀਂ ਦੇਖੋ ਵੀਡੀਓ ਦੇ ਤੁਹਾਨੂੰ ਸਾਰੇ ਲਾਈਵ ਆਪਾਂ ਦਿਖਾਤਾ ਵੀ ਕੁਛ ਵੀ ਪਾਰਦਰਸ਼ਤਾ ਹੈ। ਦੇਖੋ ਮਾਤਾਵਾਂ ਵਿਚਾਰੀਆਂ ਹਨਾ, ਬੱਚੇ ਕਿਵੇਂ ਰਾਤ ਦਾ ਟਾਈਮ ਪਾਸ ਪਾਸ ਹੁੰਦਾ ਹੋਣਾ। ਦਿਨੇ ਤੇ ਚਲੋ ਛਾਂ 'ਚ ਬਹਿੰਦੇ ਆ, ਰਾਤ ਨੂੰ ਦਰਖਤ ਥੱਲੇ ਵੀ ਨਹੀਂ ਰਹਿ ਸਕਦੇ ਹਨਾ।
ਰਾਤ ਨੂੰ ਤਾਂ ਦਿੱਕਤ ਹੈ ਜੀ ਸਾਨੂੰ। ਹਾਂਜੀ, ਦਿੱਕਤ ਹੈ, ਬਹੁਤ ਦਿੱਕਤ ਹੈ ਜੀ ਸਾਨੂੰ।
ਰਾਤ ਨੂੰ
ਨਿੱਕੇ ਨਿੱਕੇ ਬੱਚੇ ਨੇ, ਕਿੱਧਰ ਲੈ ਕੇ ਜਾਈਏ? ਇੱਥੇ ਬਹਿੰਦੇ ਹਾਂ ਮੰਜੀਆਂ ਤੇ, ਕੋਈ ਹਨੇਰਾ, ਲਾਈਟ ਨਹੀਂ, ਕੁਛ ਨਹੀਂ ਸਾਡੇ ਕੋਲ।
ਹਨੇਰੇ 'ਚ।
ਦਿੱਕਤ ਹੈ ਬਹੁਤ, ਹਾਂਜੀ, ਬਹੁਤ ਦਿੱਕਤ ਹੈ ਬਹੁਤ ਇਸ ਟਾਈਮ ਸਾਨੂੰ।
ਲਾਈਟ ਲੂਟ ਵੀ ਸਾਰੀ ਬੰਦ ਕਰ ਦਿੱਤੀ ਹੈ ਨਾ।
ਸਾਡੇ ਬਿੱਲ ਕਲੀਅਰ ਨੇ,
ਬਿਲਕੁਲ। ਬਾਪੂ ਜੀ ਕਹਿੰਦੇ ਕੀ, ਬਾਪੂ ਜੀ ਕੀ ਕਹਿ ਰਹੇ?
ਸਾਡੇ ਬਿੱਲ ਕਲੀਅਰ ਨੇ, ਕੋਈ ਸਾਡੇ ਤੇ ਕਿਸੇ ਕਿਸਮ ਦਾ ਨਹੀਂ ਵੀ ਸਾਡਾ ਧੱਕਾ ਹੋਇਆ, ਨਾ ਨਾ ਕਿਸੇ ਚੀਜ਼ ਦਾ ਨਹੀਂ।
ਐਲੀਗੇਸ਼ਨ ਨਹੀਂ ਹੈ ਕੋਈ ਵੀ ਤੁਸੀਂ ਕਿਸੇ ਗੱਲ ਵਿੱਚ ਤੇ
ਸਾਡਾ ਟ੍ਰਾਂਸਫਾਰਮਰ ਬਿੱਲ ਕਲੀਅਰ ਤੇ ਸਾਡੇ ਮੀਟਰਾਂ ਦੇ ਬਿੱਲ ਕਲੀਅਰ। ਹਾਂ, ਸਾਡੇ ਤੇ ਬਿਲਕੁਲ ਇਹ ਧੱਕਾ ਹੋਇਆ ਕਿ ਜਿੰਨਾ ਇਹਨਾਂ ਨੂੰ ਇਹਨੂੰ ਪਤਾ ਨਹੀਂ ਇਹ ਕੀ ਰੰਜਿਸ਼ ਆਈ ਕੋਈ।
ਬਿਲਕੁਲ। ਟਰਾਂਸਫਾਰਮਰ ਵੀ ਲਾ ਕੇ ਲੈ ਗਏ ਬਾਪੂ ਜੀ ਆ।
ਹਾਂਜੀ,
ਆਹ ਟਰਾਂਸਫਾਰਮ ਵੀ ਲਾ ਕੇ ਲੈ ਗਏ ਆ, ਮੋਟਰ ਮਾਟਰ ਵੀ ਲਾ ਕੇ ਲੈ, ਸਟਾਰਟ
ਟਰਾਂਸਫਾਰਮ ਵੀ ਲੈ ਗਏ, ਸਟਾਰਟਰ ਵੀ ਸਟਾਰਟਰ ਵੀ ਲਾ ਗਏ, ਉਹ ਤਾਂ ਸਾਰੀ ਉਹ- ਉਹਦੀ ਕੋਠੀ ਵੀ ਢਾਹ ਗਏ, ਜਿੰਨਾ ਉਹਦੇ ਵਿੱਚ ਹੀ ਤਾਰਾਂ ਤੂਰਾਂ ਵੀ ਲੈ ਗਏ, ਸਾਰੀਆਂ ਪੱਟ ਕੇ ਲੈ ਗਏ।
ਸਾਰੀਆਂ ਪੱਟ ਕੇ ਲੈ ਗਏ। ਮਤਲਬ ਕਿ ਰਹਿ ਨਾ ਸਕੋ ਉੱਥੇ ਇੱਕ ਮਿੰਟ।
ਰਹਿ ਨਾ ਸਕੋ ਵੀ ਇਹਨਾਂ ਨੂੰ ਆਪੇ ਹੀ ਇਹ ਭੁੱਖੇ ਮਰਦੇ ਤਸਿਆਏ, ਮੱਛਰ ਜੇ ਇਹਨਾਂ ਨੂੰ ਖਾ ਜਾਵੇ, ਬਾਹਰ ਦੀ ਚੀਜ਼ ਇਹਨਾਂ ਨੂੰ ਕੋਈ ਖਾ ਜਾਵੇ ਜਾਂ ਕੋਈ ਡਰਾਵਾ ਪਾਵਾਂਗੇ ਕੱਲ ਨੂੰ ਵੀ ਆਪੇ ਭੱਜ ਜਾਣਗੇ। ਅਸੀਂ ਭੱਜਣ ਵਾਲੇ ਨਹੀਂ, ਮਰ ਜਾਵਾਂਗੇ ਇੱਥੇ, ਤਿਆਗ ਦਿਆਂਗੇ ਆਪਦੀ ਜਾਨ, ਪਰ ਅਸੀਂ ਜਾਣ ਵਾਲੇ ਨਹੀਂ।
ਅੱਛਾ, ਬਿਲਕੁਲ,
ਕਿੱਥੇ ਜਾਈਏ? ਕੋਈ ਸਾਡੇ ਕੋਲ ਜਗ੍ਹਾ ਹੀ ਨਹੀਂ, ਕਿੱਥੇ ਜਾਵਾਂਗੇ?
ਕਿੱਥੇ ਜਾਣਗੇ? ਦੇਖੋ ਤੁਸੀਂ ਆ ਮੰਜੇ ਤੇ ਬਾਹਰ ਬੈਠੇ ਹੋ, ਲਾਈਵ ਤੁਹਾਨੂੰ ਦਿਖਾ ਰਹੇ ਪਰਿਵਾਰ ਐਡਾ ਵੱਡਾ ਪਰਿਵਾਰ ਹੈ, ਚਾਰ ਪਰਿਵਾਰ ਨੇ, ਮਾਤਾਵਾਂ ਵਿਚਾਰੀਆਂ ਦੇਖੋ ਹਨਾ, ਤੇ ਕਿੱਦਾਂ ਗੁਜ਼ਾਰਾ ਕਰਨਗੇ। ਤੇ ਆਹ ਜ਼ਮੀਨ ਦੇ ਵਿੱਚ ਥੋੜੀ ਬਹੁਤੀ ਵਾਹੀ ਕਰਦੇ ਆ, ਆਪਣਾ ਕਿਸਾਨੀ ਕਰਦੇ ਆ ਵਿਚਾਰੇ, ਤੇ ਫਿਰ ਉਹਨਾਂ ਨੂੰ ਬੇਘਰ, ਆਪਣਾ ਘਰਾਂ ਤੋਂ ਬੇਘਰ ਕਰ ਦਿੱਤਾ ਗਿਆ, ਬਾਹਰ ਕੱਢ ਦਿੱਤਾ ਗਿਆ। ਤੁਹਾਨੂੰ ਦੂਰ ਤੱਕ ਦਿਖਾ ਦਿੰਦੇ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ, ਲੋਕਾਂ ਤੱਕ ਇਹਨਾਂ ਨੂੰ ਇਨਸਾਫ ਮਿਲ ਸਕੇ ਜਾਂ ਕਾਨੂੰਨੀ ਕਾਰਵਾਈ ਚ ਇਹਨਾਂ ਦੀ ਹੈਲਪ ਕਰਨ ਲਈ ਸੰਗਤ ਨੂੰ ਬੇਨਤੀ ਆ। ਸਿੱਖ ਪਰਿਵਾਰ ਆ ਸਾਰਾ, ਤੇ ਜ਼ਰੂਰ ਕੋਸ਼ਿਸ਼ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।